ਸਤਿ ਸ਼੍ਰੀ ਅਕਾਲ, Living India News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਕੁਲਵਿੰਦਰ ਸਿੰਘ ਤੇ ਲੈ ਕੇ ਹਾਜ਼ਰ ਹਾਂ ਕੀ ਕਹਿੰਦੀ ਹੈ ਜਨਤਾ। ਤੇ ਲੋਕ ਸਭਾ ਚੋਣਾਂ ਦੇ ਵਿਚਾਲੇ ਵੱਖ-ਵੱਖ ਲੋਕ ਸਭਾ ਹਲਕਿਆਂ ਦੇ ਵਿੱਚ ਅਸੀਂ ਪਹੁੰਚ ਰਹੇ ਹਾਂ। ਇਸ ਵੇਲੇ ਅਸੀਂ ਫਿਰੋਜ਼ਪੁਰ ਦੇ ਵਿੱਚ ਮੌਜੂਦ ਹਾਂ, ਫਿਰੋਜ਼ਪੁਰ ਦੇ ਦਿੱਲੀ ਗੇਟ ਦੇ ਨਜ਼ਦੀਕ, ਅ, ਜਿੱਥੇ ਅਸੀਂ ਅ, ਫਿਰੋਜ਼ਪੁਰ ਦੀ ਜਨਤਾ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਮਸਲਿਆਂ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ, ਕੀ ਕੁਝ ਉਹਨਾਂ ਦੇ ਮਨਾਂ ਦੇ ਵਿੱਚ ਹੈ ਤੇ ਕਿਹੜੇ ਉਹ ਮਸਲੇ ਨੇ ਜਿਨ੍ਹਾਂ ਦਾ ਉਹ ਹੱਲ ਚਾਹੁੰਦੇ ਨੇ ਤੇ ਕਿਹੜੀ ਡਿਵੈਲਪਮੈਂਟ ਜਾਂ ਵਿਕਾਸ ਹੁਣ ਤੱਕ ਹੋਇਆ ਏ ਤੇ ਕੀ ਕੁਝ ਉਹਨਾਂ ਦੇ ਮਨਾਂ 'ਚ ਹੈ, ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਤੇ ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ ਜੀ, ਲੋਕਾਂ ਨਾਲ ਗੱਲਬਾਤ ਕਰਾਂਗੇ ਕੀ ਕਹਿੰਦੀ ਹੈ ਜਨਤਾ ਦੇ ਜ਼ਰੀਏ ਤੇ ਫਿਰੋਜ਼ਪੁਰ ਹਲਕੇ ਦੇ ਮਸਲੇ ਕੀ ਕੁਝ ਹੈ, ਲੋਕਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਅਸੀਂ ਲੋਕਲ ਹੋ ਜੀ ਇੱਥੋਂ ਹੀ?
ਹਾਂਜੀ ਹਾਂਜੀ।
ਕੀ ਕੁਝ ਮਸਲਾ ਲੱਗ ਕੀ ਲੱਗ ਰਿਹਾ ਜੀ ਹਾਲਾਤ ਲੋਕ ਸਭਾ ਚੋਣਾਂ ਦੇ?
ਤੁਸੀਂ ਇਹ ਦੇਖ ਹੀ ਰਹੇ ਹੋ ਜੀ ਰੋਡਾਂ ਦੇ ਹਾਲ, ਨਾ ਕੋਈ ਇੱਥੇ ਕੋਈ ਇੰਡਸਟਰੀ ਹੈ, ਨਾ ਕੋਈ ਚੰਗਾ ਲੀਡਰ ਅੱਜ ਤੱਕ ਆਇਆ ਫਿਰੋਜ਼ਪੁਰ ਵਾਸਤੇ ਵੀ ਕੋਈ ਫਿਰੋਜ਼ਪੁਰ ਦਾ ਸੋਚੇ।
ਹਾਂਜੀ।
ਠੀਕ ਹੈ, ਇਹ ਜਦੀ ਡਿਬੇਟ ਚੱਲਦੀ ਹੈ, ਇੱਕ ਦੂਜੇ ਤੇ ਇਲਜ਼ਾਮ ਲਾਉਂਦੇ ਆ, ਅੱਗੇ ਤਾਂ ਨਹੀਂ ਸੋਚਦੇ ਜੀ। ਚਲੋ ਜੋ ਪਿੱਛੇ ਹੋ ਗਿਆ ਛੱਡਿਆ।
ਅੱਛਾ, ਜੇ ਬਾਰਡਰ ਏਰੀਆ ਹੋਣ ਕਰਕੇ ਤੁਹਾਨੂੰ ਲੱਗਦਾ ਵੀ ਮੁਸ਼ਕਲ ਜ਼ਿਆਦਾ ਹੈ ਇਸ ਇਲਾਕੇ 'ਚ?
ਨਹੀਂ ਜੀ, ਬਾਕੀ ਬਾਰਡਰ ਏਰੀਆ, ਅੰਮ੍ਰਿਤਸਰ ਵੀ ਬਾਰਡਰ ਏਰੀਆ ਹੈ, ਉੱਥੇ ਕਿੰਨੀ ਇੰਡਸਟਰੀ ਹੈ, ਕਿੰਨਾ ਕਾਰੋਬਾਰ ਹੈ, ਸਭ ਕੁਝ ਹੋ ਸਕਦਾ, ਪਰ ਇਹ ਆਪਣੇ ਜਿਹੜੇ ਇੱਥੇ ਲੀਡਰ ਹੈ ਕੁਝ ਕਰਨਾ ਨਹੀਂ ਚਾਹੁੰਦੇ ਜੀ।
ਫਿਰੋਜ਼ਪੁਰ ਨਾਲ ਇੰਨਾ ਫਿਰ ਵਿਤਕਰਾ ਕਿਉਂ ਹੁੰਦਾ ਤੁਹਾਨੂੰ ਲੱਗਦਾ ਹੈ?
ਇਹ ਅੱਜ ਤੇ ਥੋੜੀ ਚੱਲਿਆ ਆ ਰਿਹਾ ਜੀ। ਇਹ ਸਾਡੇ ਜਿਹੜੀਆਂ ਜਿਵੇਂ ਕਹਿੰਦੇ ਨੇ, ਜਿਹੋ ਜਿਹੀ ਮਕਾਨ ਦੀ ਨੀਂਹ ਰਖੀਚੀ ਉਹੋ ਜਿਹਾ ਮਕਾਨ ਬਣਦਾ। ਇਹ ਨੀਂਹ ਉਹੋ ਜਿਹੀ ਰਖੀਚੀ ਹੋਈ ਹੈ, ਅੱਗੇ ਕੋਈ ਇਹਨੂੰ ਚੱਕਦਾ ਹੀ ਨਹੀਂ।
ਅੱਛਾ, ਵੈਸੇ ਤੁਸੀਂ ਦਸ ਸਾਲ ਮੋਦੀ ਸਰਕਾਰ ਨੂੰ ਵੀ ਹੋ ਗਏ ਆ, ਉਹਨਾਂ ਦੇ ਕੰਮ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਜੀ?
ਦੇਖੋ ਜੀ, ਸਰਕਾਰਾਂ ਨੇ ਜਿਹੜੇ ਚੰਗਾ ਕੰਮ ਕਰਨ ਵਾਲੀਆਂ ਉਹਨਾਂ ਨੂੰ ਤਾਂ ਅਸੀਂ ਚੰਗਾ ਹੀ ਕਹਾਂਗੇ, ਠੀਕ ਹੈ ਨਾ। Punjab ਦੇ ਵਿੱਚ ਕੀ ਹੋਇਆ? ਮੋਦੀ ਸਾਹਿਬ ਨੇ ਕੁਝ ਵੀ ਨਹੀਂ ਕੀਤਾ। Punjab ਨੂੰ ਨਾਲ ਲੈ ਕੇ ਚੱਲਣ ਨਾ।
ਤੇ ਉਹ ਤਾਂ ਕਹਿੰਦੇ ਸਾਨੂੰ ਮੌਕਾ ਦੇਣ Punjab ਦੇ ਵਿੱਚ, ਸਾਡੀ ਸਰਕਾਰ ਬਣਾਉਣ ਲੋਕ ਤੇ ਅਸੀਂ Punjab ਨੂੰ ਵੀ ਅੱਗੇ ਲੈ ਕੇ ਜਾਵਾਂਗੇ।
ਦੇਖੋ ਜੀ, ਅਕਾਲੀ ਤੇ ਬੀਜੇਪੀ ਦੀ ਸਰਕਾਰ ਬਣੀ ਰਹੀ ਹੈ ਕਿਸੇ ਟਾਈਮ Punjab 'ਚ, ਕਿ ਉਦੋਂ ਕੀ ਹੋਇਆ? ਨਾ ਤਾਂ ਕੋਈ ਇੰਡਸਟਰੀ ਉਦੋਂ ਵੀ ਬਣਨ ਲਿਆਂਦੀ ਇਹਨਾਂ ਨੇ। ਜਿਹੜੇ ਚਲੇ ਜਿਨ੍ਹਾਂ ਨੇ ਇੰਡਸਟਰੀਆਂ ਲਾਈਆਂ ਚੁੱਕ ਕੇ ਬਾਹਰ ਲੈ ਗਏ, ਉਹ ਦੁਖੀ ਸੀ ਨਾ ਇਹਨਾਂ ਤੋਂ। ਹੁਣ ਅੱਗੇ ਦਾ ਹੀ ਸੋਚ ਲੈਣ ਕੁਛ।
ਤੁਹਾਨੂੰ ਲੱਗਦਾ ਵੀ ਰੁਜ਼ਗਾਰ ਦਾ, ਇੰਡਸਟਰੀ ਦਾ ਸਭ ਤੋਂ ਬੜਾ ਮਸਲਾ ਹੈ?
ਦੇਖੋ ਜੀ, ਰੁਜ਼ਗਾਰ ਜੇ ਇੰਡਸਟਰੀ ਹੋਏਗੀ ਤੇ ਰੁਜ਼ਗਾਰ ਮਿਲੇਗਾ, ਜੇ ਇੰਡਸਟਰੀ ਨਹੀਂ ਤਾਂ ਰੁਜ਼ਗਾਰ ਕਿੱਥੋਂ ਆਏਗਾ?
ਫਿਰੋਜ਼ਪੁਰ ਹਲਕੇ 'ਚ ਸਭ ਤੋਂ ਬੜੀ ਦਿੱਕਤ ਕਿਹੜੀ ਹੈ ਤੁਹਾਨੂੰ ਲੱਗਦਾ ਜਿਹੜੀ ਹੱਲ ਹੋਣੀ ਚਾਹੀਦੀ ਹੈ?
ਸਭ ਤੋਂ ਵੱਡੀ ਜੀ ਦਿੱਕਤ ਦੋ ਹਜ਼ਾਰ ਸਤਾਨਵੇਂ ਤੋਂ ਲੈ ਕੇ ਚੌਵੀ ਤੱਕ ਅਕਾਲੀ ਬੀਜੇਪੀ ਦੀ ਸਰਕਾਰ ਰਹੀ ਹੈ। ਮੋਦੀ ਸਾਹਿਬ ਕਹਿੰਦੇ ਸਾਨੂੰ ਮੌਕਾ ਦਿੱਤਾ ਜਾਵੇ, ਮੰਨਦੇ ਇਹਨਾਂ ਨੂੰ ਗੱਲ। ਦੋ ਹਜ਼ਾਰ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਤੱਕ ਅਕਾਲੀ ਬੀਜੇਪੀ ਦੀ ਸਰਕਾਰ 'ਚ ਭਾਗੀਦਾਰ ਰਹੇ ਨੇ, ਚੌਵੀ ਤੱਕ ਵੀ ਰਹੇ ਨੇ। ਸਾਡਾ ਜਦੋਂ ਵੀ ਇਕੱਠ ਹੁੰਦਾ, ਸਾਡੇ ਨੇਤਾ ਸਾਨੂੰ ਲੋਲੀਪੋਪ ਹੀ ਦੇ ਜਾਂਦੇ ਨੇ। ਐਤਕੀ ਪਿਛਲੀ ਵਾਰੀ ਦੋ ਹਜ਼ਾਰ ਉੱਨੀ ਦੇ ਵਿੱਚ ਦੋ ਲੱਖ ਕੁਛ ਵੋਟਾਂ ਨਾਲ ਸੁਖਬੀਰ ਬਾਦਲ ਸਾਹਿਬ ਜਿੱਤ ਕੇ ਗਏ ਸੀਗੇ। ਇੱਥੋਂ ਉਹੋ ਜਿਹੇ ਕੈਂਡੀਡੇਟ ਨੂੰ ਟਿਕਟ ਦਿੱਤੀ ਗਈ ਜਿਹੜਾ ਤਿੰਨ ਵਾਰੀ ਐਮਐਲਏ ਨਹੀਂ ਹਾਰ ਜਿੱਤਿਆਗਾ, ਉਹਦੇ ਭਰਾ ਨੂੰ ਟਿਕਟ ਦਿੱਤੀ ਗਈ ਹੈ। ਸਾਡਾ ਮੇਨ ਮੁੱਦਾ ਫਿਰੋਜ਼ਪੁਰ ਦਾ ਆ, ਲੋਕੀ ਕਹਿੰਦੇ ਇੰਡਸਟਰੀ ਹੈ ਨਹੀਂ। ਦੋ ਹਜ਼ਾਰ ਸਤਾਸੀ ਦੇ ਵਿੱਚ ਇੰਡਸਟਰੀ ਸੀ, ਪੰਜ ਹਜ਼ਾਰ ਬੰਦਾ ਮੋਦੀ ਮਿਲ 'ਚ ਕੰਮ ਕੀ- ਕਰਦਾ ਸੀ। ਜਦੋਂ ਸਰਕਾਰਾਂ ਆਈਆਂ, ਉਹ ਮੋਦੀ ਮਿਲ ਹੀ ਢਾਹ ਕੇ ਵੇਚ ਕੇ ਖਾ ਗਏ। ਕੁਝ ਨਾ ਕੁਝ ਤਾਂ ਬੰਦਾ ਗਰੀਬ ਤਬਕੇ ਨੂੰ ਪੰਜ ਹਜ਼ਾਰ ਬੰਦੇ ਨੂੰ ਨੌਕਰੀ ਰੁਜ਼ਗਾਰ ਮਿਲਦਾ ਸੀਗਾ। ਸਾਡਾ ਇੱਕ ਮੁੱਦਾ ਬਾਰਡਰ ਏਰੀਆ, ਬਾਰਡਰ ਏਰੀਆ, ਮੈਂ ਤੁਹਾਡੀ ਸਾਰੀ ਗੱਲ ਨਾਲ ਸਹਿਮਤ ਹਾਂ। ਸਾਡਾ ਬਾਰਡਰ ਤੇਰਾਂ ਕਿਲੋਮੀਟਰ ਦੂਰ ਹੈ ਅੰਮ੍ਰਿਤਸਰ ਤੋਂ, ਵਾਹਗਾ ਬਾਰਡਰ ਪੈਂਤੀ ਕਿਲੋਮੀਟਰ ਦੂਰ ਹੈ, ਇਸ ਟਾਈਮ ਚੌਦਾਂ ਕਿਲੋਮੀਟਰ ਰਹਿ ਗਿਆ। ਉੱਥੇ ਇੰਡਸਟਰੀ ਕਿਉਂ ਹੈਗੀ?
ਸਭ ਤੋਂ ਜ਼ਿਆਦਾ ਸਭ ਤੋਂ ਜ਼ਿਆਦਾ ਸਰਕਾਰ ਬਣਦੀ ਮਾਲਵੇ 'ਚ ਬਣਦੀ ਹੈ। ਸਾਡੇ ਵਿਧਾਨ ਸਭਾ, ਸਾਡੇ ਲੋਕ ਸਭਾ ਦੇ ਨੌ ਵਿਧਾਨ ਸਭਾ ਹਲਕੇ ਨੇ, ਠੀਕ ਹੈ। ਤੁਸੀਂ ਹਿਸਾਬ ਲਾ ਲਓ, ਜੇ ਮੁਕਤਸਰ ਮਾੜਾ ਮੋਟਾ ਚੱਲਦਾ ਹੈ, ਮੁਗ ਸੋਰੀ ਮਲੋਟ ਹੈਗਾ, ਮਲੋਟ ਗੱਤੇ ਦੀਆਂ ਫੈਕਟਰੀਆਂ, ਕਾਪੀਆਂ ਦੀਆਂ ਫੈਕਟਰੀਆਂ, ਫਿਰੋਜ਼ਪੁਰ ਕਿਉਂ ਨਹੀਂ ਲੱਗ ਸਕਦੀ? ਵਿਧਾਨ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਚੁਣਿਆ ਜਾਂਦਾ। ਸਾਡੀਆਂ ਬਹੁਤ ਹੀ ਜ਼ਿਆਦੀਆਂ ਦਿੱਕਤਾਂ ਨੇ, ਬਹੁਤ ਹੀ ਜ਼ਿਆਦੀਆਂ ਬੇਰੁਜ਼ਗਾਰੀ ਦਿੱਕਤ ਤੇ ਬਹੁਤ ਹੀ ਜ਼ਿਆਦੀਆਂ ਸਾਡੀਆਂ ਦਿੱਕਤਾਂ ਨੇ। ਅਸੀਂ ਸਿਰਫ ਸਰਕਾਰ ਜਿਹੜੀ ਮਰਜ਼ੀ ਆਵੇ, ਅਸੀਂ ਨਾਲੀਆਂ ਤੱਕ ਟਿਕੇ ਹੋਏ ਆ ਤੇ ਅਸੀਂ ਰਾਜਨੀਤੀ ਕਰਦੇ ਆ, ਧਰਮ ਦੀ ਰਾਜਨੀਤੀ ਜ਼ਿਆਦੀ। ਹੋਰ
ਨਹੀਂ, ਫਿਰੋਜ਼ਪੁਰ 'ਚ ਵੀ ਲੋਕ ਧਰਮ ਦੇ ਨਾਂ ਤੇ ਵੋਟ ਪਾਉਂਦੇ?
ਨਹੀਂ ਪਾਉਂਦੇਗੇ, ਨਹੀਂ ਪਾਉਂਦੇ, ਪਰ ਆਪਸ ਵਿੱਚ ਭਾਈਚਾਰਾ ਹੈ। ਹੁਣ ਕੱਲ ਦਾ ਅਕਾਲੀ ਬੀਜੇਪੀ ਨੇ ਇੱਕ ਮੈਨੀਫੈਸਟੋ ਦਾ ਜਾਰੀ ਕੀਤਾ ਹੈ, ਸਿਰਫ ਉਹ ਸਿੱਖਾਂ ਦੇ ਨਾਂ ਤੇ ਕੀਤਾ ਗਿਆ। ਮੈਂ ਵੀ ਸਿੱਖ ਵਿਰੋਧ ਨੂੰ ਬਲੌਕ ਕਰਦਾ, ਮੈਂ ਇਹ ਨਹੀਂ ਕਹਿੰਦਾ, ਪਰ ਕਿਸੇ ਧਰਮ ਨੂੰ ਲੈ ਕੇ ਚੱਲਦੇ ਨਹੀਂ ਅਸੀਂ। ਦੇਖਿਆ ਕਿ ਨਹੀਂ ਕੱਲ ਤੁਸੀਂ ਦੇਖਿਆ ਨਾ, ਸੁਖਬੀਰ ਸਾਹਿਬ ਨੇ, ਬਾਦਲ ਸਾਹਿਬ ਨੇ ਕੀਤਾ, ਉਹਦੇ 'ਚ ਕੋਈ ਹੈਗਾ ਸੀ ਕਿਸੇ ਦਾ ਵੀ ਸਿੱਖੀ ਦੇ ਮੁੱਦੇ ਉੱਠੇ ਨੇ ਕਦੀ? ਕਿਸੇ Punjab ਦੇ ਲੈਵਲ ਤੇ ਉਹਦੇ ਕੋਈ ਗੱਲ ਕੀਤੀ ਕਿ ਕੋਈ ਕਿਸੇ ਨੂੰ ਰੁਜ਼ਗਾਰ ਬੇਰੁਜ਼ਗਾਰੀ ਦਾ ਉਹਦੇ 'ਚ ਕੀਤਾ ਗਿਆ? ਉਹਦੇ 'ਚ ਇੱਕੋ ਗੱਲ ਸੀ, ਸੋਰੀ ਮੈਨੂੰ ਗੱਲ ਯਾਦ ਆ ਗਈ, ਅਸੀਂ ਇਹ ਕਹਿ ਦਿੰਦੇ ਅਸੀਂ ਬਾਰਡਰ ਖਿਲਾਵਾਂਗੇ, ਬਾਰਡਰ ਖਿਲਾਵਾਂਗੇ। ਸਾਡੀਆਂ ਲੋਕ ਸਭਾ ਤੇਰਾਂ ਐਮਪੀ ਸੀਟਾਂ ਨੇ, ਠੀਕ ਹੈ। ਸਾਡੀ ਸੈਂਟਰ 'ਚ ਸਰਕਾਰ ਤਾਂ ਨਹੀਂ ਨਾ ਬਣਦੀ ਗੀ, ਨਹੀਂ ਨਾ ਬਣਦੀ, ਤੇ ਅਸੀਂ ਕਿਉਂ ਲੋਕਾਂ ਨੂੰ ਝੂਠੇ ਲੋਲੀਪੌਪ ਦਿੰਨੇ ਆ? ਇੱਥੇ ਜਾਖੜ ਸਾਹਿਬ ਵੀ ਕਹਿੰਦੇ ਨੇ ਹੈ, ਬੀਜੇਪੀ ਵਾਲੇ ਕਹਿੰਦੇ, ਅਕਾਲੀ ਵੀ ਕਹਿੰਦੇ, ਕਾਂਗਰਸੀ ਵੀ। ਉਹ ਸੈਂਟਰ ਤੁਸੀਂ ਦੇਖੋ, ਕੱਲੀ ਐਮਪੀ ਦੇ ਨਾਲ ਤਾਂ ਨਹੀਂ ਤੁਸੀਂ ਬਾਰਡਰ ਖਿਲਾ ਸਕਦੇ। ਦੋ ਹਜ਼ਾਰ ਸਤਾਨਵੇਂ, ਹਾਂਜੀ ਹਾਂਜੀ, ਦੋ ਹਜ਼ਾਰ, ਮੈਂ ਤੁਹਾਨੂੰ ਹੈਗਾ ਦੋ ਹਜ਼ਾਰ
ਨਹੀਂ, ਸੈਂਟਰ ਸਰਕਾਰ ਬਣੂਗੀ, ਕੰਮ ਤਾਂ ਉਹੀ ਕਰੂਗਾ।
ਕਰਨਗੇ ਕਦੋਂ ਭਾਜੀ?
ਸਤਾਨਵੇਂ ਤੋਂ ਲੈ ਕਰਨਗੇ ਕਦੋਂ?
ਮੋਦੀ ਸਾਹਿਬ ਕਦੋਂ ਦੇ ਬੈਠੇ ਨੇ?
ਸਾਨੂੰ ਫਿਰੋਜ਼ਪੁਰ ਚੰਡੀਗੜ੍ਹ ਦਿੱਤਾ ਗਿਆ ਸੀ ਅਰਸਾ।
ਮੋਦੀ ਸਾਹਿਬ ਕਿੰਨਾ ਟਾਈਮ ਹੋ ਗਿਆ ਬੈਠੇ ਆ
ਅੱਛਾ, ਹੁਣ ਇਸ ਵਾਰੀ ਤਾਂ ਉਹ ਕਹਿੰਦੇ ਵੀ ਅਸੀਂ ਅਲੱਗ ਲੜ ਰਹੇ ਹਾਂ, ਅਕਾਲੀ ਦਲ ਤੋਂ ਅਲੱਗ ਹੈ ਬੀਜੇਪੀ ਵਾਲੇ, ਵੀ ਸਾਡਾ ਬੰਦਾ ਜਿਤਾਓ ਫਿਰ ਅਸੀਂ ਤੁਹਾਡੇ ਕੰਮ ਕਰਾਂਗੇ।
ਭਾਜੀ? ਫਿਰ ਮੇਰੀ ਗੱਲ ਨਹੀਂ ਤੁਸੀਂ ਸਮਝੇ, ਇਹ ਤਾਂ ਇੱਕ ਘੁਮਾ ਕੇ ਗੱਲ ਕਰਨ ਵਾਲੀ ਹੈ।
ਸਰ ਜੀ, ਕੱਲਾ ਐਮਪੀ ਸਾਹਿਬ ਕੀ ਕਰਨਗੇ? ਕੱਲੇ ਐਮਪੀ ਕੀ ਕਰਨਗੇ?
ਤੁਸੀਂ ਮੈਨੂੰ ਇੱਕ ਦੱਸੋ ਵੀ ਜਦੋਂ ਇਹਨਾਂ ਦੀ ਸਰਕਾਰ ਸੀਗੀ ਬੀਜੇਪੀ ਤੇ ਅਕਾਲੀਆਂ ਦੀ, ਉਹਦੇ ਹੋ ਸਕਦਾ ਸੀ ਬਾਰਡਰ ਵਾਲਾ ਮਸਲਾ ਹੱਲ ਕਿ ਨਹੀਂ?
ਦੋ ਹਜ਼ਾਰ ਸਤਾਰਾਂ
ਕਿਉਂ ਨਹੀਂ ਹੋਇਆ?
ਹਰਸਿਮਰਤ ਕੌਰ ਬਾਦਲ ਦੋ ਵਾਰੀ ਰਹੇ ਨੇ, ਕੈਬਨਿਟ ਮੰਤਰੀ ਰਹੇ ਨੇ, ਫੂਡ ਸਪਲਾਈ, ਉਹਨੂੰ ਕੀ ਕੀਤਾ ਇਹਨਾਂ ਨੇ? ਮੈਂ ਤਾਂ ਮੁੱਦਾ ਹੀ ਇੱਕ ਦੱਸ ਦਿੱਤਾ ਤੁਹਾਨੂੰ, ਦੋ ਇਹ ਵੀ ਦੋ ਹਜ਼ਾਰ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਭਾਗੀਦਾਰ ਨਹੀਂ ਸਰਕਾਰ 'ਚ ਰਹੇ,
ਜਿਹੜੀਆਂ ਵਿਧਾਨ ਸਭਾ ਚੋਣਾਂ ਹੋਈਆਂ, ਉਹਨਾਂ 'ਚ ਆਮ ਆਦਮੀ ਪਾਰਟੀ ਨੂੰ ਬੜੀਆਂ ਸੀਟਾਂ ਦਿੱਤੀਆਂ ਇੱਥੋਂ, ਉਹਨਾਂ ਨੇ ਕੀਤਾ ਕੋਈ ਕੰਮ ਕੁਛ ਆਮ ਆਦਮੀ?
ਕਿਸੇ ਨੇ ਕੁਝ ਨਹੀਂ ਕੀਤਾ। ਅੱਜ ਡੋਲੀ daily post ਵਾਲੇ ਪਰਸੋਂ ਖੜੇ ਸੀ, ਮੈਂ ਸਵਾਲ ਕੀਤਾ ਸੀ, ਸਾਰੀਆਂ ਪਾਰਟੀਆਂ ਖੜੀਆਂ ਸੀ, ਮੈਂ ਤਿੰਨੇ ਪਾਰਟੀਆਂ ਚਾਰੇ ਖੜੀਆਂ। ਸਾਡਾ ਦੋ ਹਜ਼ਾਰ ਬਾਈ ਦਾ ਐਸਓਮੀ ਸਿਵਲ ਹਸਪੀਟਲ ਲੱਗਾ। ਅਸੀਂ ਸਪੀਕਰ ਕੀ ਬੋਲਣਾ ਜਾਣਦੇ ਹਾਂ, ਅਸੀਂ ਰਿਐਲਿਟੀ ਨਹੀਂ ਦੇਖਦੇ। ਮੈਂ ਵੀ ਦਾਅਵਾ ਕੀਤਾ ਸੀ, ਕੈਮਰੇ ਲੱਗੇ ਨੇ, ਜਾ ਕੇ ਵੇਖੋ। ਅਜੇ ਤੱਕ ਸਾਹਿਬ ਜੀ ਸਾਡਾ ਐਸਓਮੀ ਨਹੀਂ ਲੱਗਾਗਾ।
ਨਹੀਂ ਹੈਗਾ।
ਹਾਂਜੀ, ਨਹੀਂ ਸਿਵਲ ਹਸਪੀਟਲ 'ਚ ਨਹੀਂ ਹੈਗਾ। ਜਿੰਨੇ ਮਰਜ਼ੀ ਰਾਜਨੀਤਿਕ ਬੰਦੇ ਉੱਥੇ, ਘੱਟ ਤੋਂ ਘੱਟ ਸਾਹਿਬ ਜੀ ਦੋ ਸੌ ਬੰਦਾ ਸੀਗਾ ਰਾਜਨੀਤਿਕ। ਤੇ ਮੈਂ ਸਵਾਲ ਕੀਤਾ ਸੀ ਸਾਰੀਆਂ ਪਾਰਟੀਆਂ, ਮੈਂ ਕਾਮ ਬੰਦਾ, ਮੈਂ ਪਾਰਟੀ ਨਾਲ ਨਹੀਂ ਜੁੜਿਆ। ਦੋ ਹਜ਼ਾਰ ਬਾਈ ਦਾ ਉੱਥੇ ਗਰੀਬ ਬੰਦੇ ਮਰਦੇ ਪਏ, ਵੇਖੋ ਤਾਂ ਤੁਸੀਂ ਆਪ ਜਾ ਕੇ ਵੇਖੋ ਕੀ ਹਾਲ ਹੈ। ਪੀਣ ਨੂੰ ਪਾਣੀ ਆਣੀ ਇੱਕ ਵੱਡੀ ਸਮੱਸਿਆ, ਲੇਡੀਜ਼ ਦੀ ਵਾਰਡ ਦੇ ਵਿੱਚ ਜੈਂਟਸ ਬੰਦਾ ਪਿਸ਼ਾਬ ਕਰਨ ਜਾਂਦਾ, ਬਾਹਰ ਬਾਥਰੂਮ ਹੀ ਆਣੀ। ਤੁਸੀਂ ਦੇਖੋ, ਮੁੱਦੇ ਉਠਾਓ ਫਿਰੋਜ਼ਪੁਰ ਦੇ। ਇੱਥੇ ਸਾਡੇ ਲੀਡਰ ਕਹਿੰਦੇ, ਦੇਖੋ ਜੀ ਇੱਥੇ ਚਾਰ ਖੜੇ, ਬੀਜੇਪੀ ਨੂੰ ਵੋਟ ਪਾਉਣੀ, ਫਲਾਣੇ ਨੂੰ ਪਾਉਣੀ, ਤੁਸੀਂ ਮੈਨੂੰ ਵੋਟ ਪਾਉਣੀ। ਕੋਈ ਸਾਡੇ ਮਹੱਲੇ ਦਾ ਕੋਈ ਨੁਮਾਇੰਦਾ ਨਹੀਂ ਪੁੱਕੇ ਗੱਲਾਂ ਕਰਦਾ ਜਾ ਕੇ। ਤੁਸੀਂ ਸਾਡਾ ਫਿਰੋਜ਼ਪੁਰ ਦਾ ਸਿਵਲ ਹਸਪਤਾਲ ਦੇਖੋ ਤਾਂ ਸੀ।
ਪਰ ਇੱਕ ਜਿਹੜਾ ਮੁਹੱਲਾ ਕਲੀਨਿਕ ਵਾਲਾ ਹੀ ਹੈਗੇ ਕੋਈ ਮੁਹੱਲਾ ਕਲੀਨਿਕ, ਤੁਹਾਨੂੰ ਪਤਾ ਕੁਝ ਕੰਮ ਮੁਹੱਲਾ ਕਲੀਨਿਕ? ਅੰਕਲ, ਹੈ ਕੋਈ ਤੁਹਾਡਾ ਮੁਹੱਲਾ ਕਲੀਨਿਕ?
ਹਸਪੀਟਲਾਂ ਦਾ ਕੀ ਹਾਲ ਹੈ? ਕੋਈ ਹੈ ਸੇ ਹੈਲਥ ਫੈਸਿਲਿਟੀ ਹੈ ਕੋਈ ਚਾਹੀਦੀ?
ਬੇੜਾ ਗਰਕ ਪੰਜਾਬੀ ਚ।
ਹੂੰ ਅੱਛਾ ਜੀ। ਨਹੀਂ, ਆ ਨਵੀਂ ਸਰਕਾਰ ਕਹਿ ਰਹੀ ਹੈ ਵੀ ਜਿਵੇਂ ਅਸੀਂ ਮੁਹੱਲਾ ਕਲੀਨਿਕ ਖੋਲਤੇ ਹਰੇਕ ਕੱਲੇ ਕੱਲੇ ਇਲਾਕੇ।
ਵੀਰੇ, ਜਿਹੜਾ ਤੇਰੇ ਮਾਈਕ ਤੇ ਬੋਲੇਗਾ ਨਾ, ਦੂਜੀ ਪਾਰਟੀ ਵਾਲਾ ਨਾਲ ਹੀ ਸ਼ਾਮ ਨੂੰ ਪਰਚਾ ਕਰਾ ਦਿੰਦਾ। ਇਹ ਪਰਚਿਆਂ ਦੇ ਮਾਰੇ ਮੈਂ ਆਪਦੇ ਵੀਹ ਸਾਲ ਗੁਆਤੇ, ਐਮਸੀ ਬਣ ਕੇ ਪਛਤਾਨੇ ਆ। ਜਿਹੜਾ ਰਾਜਨੀਤੀ 'ਚ ਅੱਜ ਬੰਦਾ ਵੜੇਗਾ ਨਾ, ਆਪਦੇ ਬੱਚਿਆਂ ਦਾ ਬੇੜਾ ਗਰਕ ਕਰ ਰਿਹਾ। ਇਹ ਐਡੀ ਪਾ- ਇੱਕ ਪਾਰਟੀ ਦੇ ਬੋਲੋ, ਦੂਜੀ ਪਾਰਟੀ ਪਰਚਾ ਕਰਾਉਣ ਨੂੰ ਤਿਆਰ ਹੁੰਦੀ ਹੈ। ਅੰਦਰ ਜੇਲ੍ਹਾਂ ਹੀ ਕੱਟ ਆਏ ਆ, ਬਿਜ਼ਨਸ ਅਸੀਂ ਆਪਦਾ ਗਵਾ ਲਿਆ ਇਹਨਾਂ ਦੇ ਇਸ ਕੰਮਾਂ 'ਚ।
ਨਹੀਂ, ਜੇ ਤੁਸੀਂ ਲੋਕਾਂ ਦੀ ਗੱਲ ਵੀ ਕਰੋ, ਹੁਣ ਹੈਲਥ ਹੈਲਥ ਫੈਸਿਲਿਟੀ ਹੋ ਗਈ, ਪਾਣੀ ਦਾ ਮਸਲਾ ਹੋ ਗਿਆ, ਤਾਂ ਲੋਕਾਂ ਦੀ ਗੱਲ ਨਹੀਂ, ਜਿਹਦੀ ਗੱਲ ਕਰੋਗੇ ਤਾਂ ਪਰਚੇ ਹੋ ਜਾਂਦੇ ਆ।
ਹੈ ਹੀ ਨਹੀਂ, ਹੈ ਹੀ ਨਹੀਂ ਕੁਛ, ਕੁਛ ਵੀ ਹੈ ਨਹੀਂਗਾ ਜੀ, ਕੀ ਕਹੀਏ ਤੁਹਾਨੂੰ। ਹਾਂ, ਆਪ ਕਰਾਉਂਦੇ ਨੇ। ਜਿਹੜੇ ਜਿਹੜੀ ਪਾਰਟੀ ਵੜੇ ਨੇ, ਦੂਜੇ ਉਹ ਪਾਰਟੀ ਦੇ ਪਰਚੇ ਅੱਜ ਉਹੀ ਪਾਰਟੀ ਦੇ ਕਰਾਉਂਦੇ ਨੇ, ਦੂਜੇ ਲੱਤਾਂ ਖਿੱਚ ਦਿੰਦੇ ਨੇ।
ਜੇ ਤੂੰ ਸੈਂਟਰ 'ਚ ਤੁਹਾਨੂੰ ਲੱਗਦਾ ਸੈਂਟਰ ਦੀ ਸਰਕਾਰ ਨੇ ਕੋਈ ਕੰਮ ਕੀਤੇ ਹੀ ਚਾਹੀਦੇ, ਕੋਈ ਮੋਦੀ ਸਰਕਾਰ ਨੇ ਦੱਸ?
ਦੇਖੋ ਜੀ, ਜੇ ਸਾਨੂੰ ਨਹੀਂ ਕੁਝ ਮਿਲਿਆ, ਸੈਂਟਰ ਜੋ ਮਰਜ਼ੀ ਕਰੀ ਜਾਵੇ।
ਸੈਂਟਰ ਦਾ ਜੋ ਸੈਂਟਰ ਯੂਪੀ ਦਾ ਕੀਤਾ ਹੈ।
ਦੇਖੋ, ਮੈਨੂੰ ਇੱਕ ਚੀਜ਼ ਦੇ ਦਿਓ, ਪਰਿਵਾਰ ਹੈ ਸਾਰਾ ਹੀ, ਇਹ ਪਰਿਵਾਰ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਨਾ।
ਪ੍ਰਧਾਨ ਮੰਤਰੀ ਇਕੱਲਾ ਇੱਕ ਪਾਰਟੀ ਦਾ ਨਹੀਂ ਹੁੰਦਾ ਸਰ। ਪ੍ਰਧਾਨ ਮੰਤਰੀ ਇੱਕ ਇੱਕ ਮਿੰਟ ਮਸ ਮੌਸੀ ਦੋ ਮਿੰਟ ਸਰ। ਪ੍ਰਧਾਨ ਮੰਤਰੀ ਇੱਕ ਪਾਰਟੀ ਦਾ ਨਹੀਂ ਹੁੰਦਾ, ਪ੍ਰਧਾਨ ਮੰਤਰੀ ਪੂਰੇ ਦੇਸ਼ ਦਾ ਹੁੰਦਾ। ਉਹਨੂੰ ਜਨਤਾ ਨੇ ਚੁਣਿਆ। ਪੰਜ ਸੌ ਤਰਤਾਲੀ ਸੀਟਾਂ ਨੇ, ਦੋ ਕਾਂ- ਕੇਂਦਰੀ ਸ਼ਾਸਿਤ ਪੰਟ। ਠੀਕ ਹੈ ਸਰ। ਆਹ ਦੇਖੋ, ਆਹ ਦੇਖੋ, ਜਦੋਂ ਕਿ ਸਾਡਾ ਪੰਜਾਬ ਲੈਵਲ ਦਾ ਲੀਡਰ ਆਉਂਦਾ ਹੈ, ਇੱਥੇ ਚਾਦਰਾਂ ਵਿਛਾਈਆਂ ਜਾਂਦੀਆਂ ਰਹੀਆਂ, ਆਹ ਇੱਟਾਂ ਨਹੀਂ ਲੱਗੀਆਂ। ਸੁਖਬੀਰ ਬਾਦਲ ਸਾਹਿਬ ਇੱਥੇ ਆਉਂਦੇ, ਜਾਖੜ ਸਾਹਿਬ ਇੱਥੇ ਆਉਂਦੇ ਆ। ਜਦੋਂ ਸਰ ਸਰ ਪੰਜ ਜਨਵਰੀ ਨੂੰ ਮੋਦੀ ਸਾਹਿਬ ਆਉਣਾ ਸੀਗਾ ਹੈ, ਇੱਥੇ ਬੀਜੇਪੀ ਨੇ ਅਸ਼ਵਨੀ ਸ਼ਰਮਾ ਨੇ ਆਉਣਾ ਸੀ, ਆ ਉਦੋਂ ਦੀਆਂ ਇੱਟਾਂ ਖਿਲਰੀਆਂ ਹੋਈਆਂ। ਮੈਂ ਇੱਕ ਰਾਜਨੀਤਿਕ ਬੰਦਾ ਨਹੀਂਗਾ, ਮੈਂ ਆ ਇੱਟਾਂ ਖਿਲਰੀਆਂ, ਇੱਥੇ ਹੀ ਕਾਨਫਰੰਸ ਹੁੰਦੀ ਪੰਜਾਬ ਲੈਵਲ ਤੇ ਜਿਹੜਾ ਵੀ ਲੀਡਰ ਆਉਂਦਾ। ਆਹ ਦੇਖ ਲਓ ਇੱਟਾਂ ਦਾ, ਆਹ ਦੇਖੋ ਤੁਸੀਂ, ਆਹ ਦੇਖੋ ਐਵੇਂ ਪਈਆਂ ਹੋਈਆਂ। ਇੱਥੇ ਰੋਜ਼ ਦੇ ਦੋ ਬੰਦੇ ਆ, ਕੈਮਰਾ ਥਾਣੇ ਤੇ ਲੱਗਾ, ਦੋ ਬੰਦੇ ਡਿੱਗਦੇ ਡਿੱਗਦੇ ਨੇ। ਅਸੀਂ ਕਿਹੜੀਆਂ ਗੱਲਾਂ ਕਰਦੇ ਹਾਂ? ਦੋ ਹਜ਼ਾਰ ਚਾਰ ਹਜ਼ਾਰ ਨੂੰ ਕਰਨਾ ਕੀ? ਅਸੀਂ ਫਿਰੋਜ਼ਪੁਰ ਦਾ ਦੇਖੀਏ ਵੀ ਸਾਡੇ ਫਿਰੋਜ਼ਪੁਰ ਦਾ ਕੀ ਹੋਇਆ ਹੈ, ਅਸੀਂ ਚਾਰ ਹਜ਼ਾਰ ਕਰੋੜ ਨੂੰ ਕੀ ਕਰਨਾ ਹੈ? ਸਾਡੇ ਫਿਰੋਜ਼ਪੁਰ ਦੀਆਂ ਆਹ ਦੇਖੋ ਇੱਟਾਂ। ਦੋ ਹਜ਼ਾਰ ਬਾਈ ਚ ਪੰਜ ਜਨਵਰੀ ਨੂੰ ਮੋਦੀ ਸਾਹਿਬ ਨੇ ਆਉਣਾ ਸੀ, ਅਸ਼ਵਨੀ ਸ਼ਰਮਾ ਬੀਜੇਪੀ ਦੇ ਪੰਜਾਬ ਪ੍ਰਧਾਨ ਸੀਗੇ, ਉਹਨੇ ਆਉਣਾ ਸੀ, ਕੈਂਸਲ ਹੋ ਗਿਆ। ਇੱਥੇ ਬੰਦੇ ਆਣੀ ਸੀ। ਇੱਥੇ ਹਰੇ ਟਾੜ ਵਿਛਾਏਗਾ, ਇੱਟਾਂ ਉਵੇਂ ਖਿਲਰੀਆਂ ਪਈਆਂ ਦੋ ਹਜ਼ਾਰ ਬਾਈ ਦੀਆਂ। ਤੁਸੀਂ ਸਾਡੇ ਫਿਰੋਜ਼ਪੁਰ ਦੀ ਨਿਗਾਹ ਮਾਰੋ, ਡਿਵੈਲਪਮੈਂਟ ਕਿੱਥੇ ਹੋਈ? ਕਿਹੜਾ ਕਹਿੰਦਾ ਬੰਦਾ ਮੇਰੇ ਨਾਲ ਬਹਿਸ ਕਰੇ ਜਿੱਥੇ ਕਹਿੰਦਾ। ਮੈਂ ਆਮ ਬੰਦਾ, ਅਸੀਂ ਸਾਰੇ ਆਮ, ਕੋਈ ਪਾਰਟੀ ਨਾਲ ਰਿਲੇਟਡ ਨਹੀਂ ਹੈਗੇ।
ਤੇ ਫਿਰੋਜ਼ਪੁਰ ਦੀ ਜਨਤਾ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ ਜੀ। ਕੁਝ ਹੋਰ ਫਿਰੋਜ਼ਪੁਰ ਹਲਕੇ ਨਾਲ ਸੰਬੰਧਿਤ ਕੁਝ ਲੋਕ ਸਾਡੇ ਨਾਲ ਇੱਥੇ ਮੌਜੂਦ ਨੇ ਜੀ। ਸਰ, ਕੀ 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 ਕਹਿਣਾ ਤੁਹਾਡਾ ਉੱਥੇ, ਤੁਹਾਡੇ ਕੀ ਕੁਝ ਮਸਲੇ ਆ ਫਿਰੋਜ਼ਪੁਰ ਹਲਕੇ ਦੇ?
ਦੇਖੋ ਜੀ, ਵੀਹ ਦਿਨ ਪੱਚੀ ਦਿਨ ਮਸਲਾ ਮੇਰਾ ਇਹੀ ਹੀ ਘਰ ਦਾ ਹੀ ਕੋਈ ਮਸਲਾ, ਤੇ ਮੈਨੂੰ ਪੁਲਿਸ ਵਾਲੇ ਲੈ ਗਏ ਥਾਣੇ ਤੇ ਉਹਨਾਂ ਨੇ ਮੇਰੇ ਨਾਲ ਕੀਤੀ ਕੁੱਟਮਾਰ ਨਜਾਇਜ਼,
ਅੱਛਾ ਜੀ, ਨਜਾਇਜ਼। ਅੱਛਾ,
ਤੇ ਇਸ ਕਰਕੇ
ਪੁਲਿਸ ਧੱਕੇਸ਼ਾਹੀ ਕਰਦੀ ਹੈ।
ਧੱਕਾਸ਼ਾਹੀ ਕਰਦੀ ਏ ਜੀ।
ਹੂੰ
ਤੇ ਜਿਹੜੀ ਜਨਤਾ ਪਰੇਸ਼ਾਨ ਬੜੀ ਏ ਜੀ। ਇਹ ਹੁਣ ਸਾਡੇ ਆ ਆਟੋ ਵੀ ਚੁਕਾਉਣ ਨੂੰ ਫਿਰਦੇ ਪਏ, ਅੱਡੇ ਵੀ ਚੁਕਾਉਣ ਨੂੰ ਫਿਰਦੇ ਪਏ ਆ,
ਅੱਛਾ, ਕਿਉਂ ਕਿਉਂ ਕੁ ਚੁਕਾਉਣ ਫਿਰਦੇ ਆ?
ਕਿਉਂਕਿ ਇਹ ਸਾਡੀ ਰੋਜੀ ਰੋਟੀ ਹੈ। ਹੁਣ ਦੱਸੋ ਅਸੀਂ ਕਿੱਥੇ ਜਾਈਏ? ਸਰਕਾਰ ਅੱਗੇ ਕਰਨੇ ਆ ਦੁਹਾਈ, ਉਹ ਕਹਿੰਦੇ ਜੀ ਜਿੱਥੇ ਮਰਜ਼ੀ ਜਾਓ।
ਵੀ ਇੱਥੋਂ ਚੁੱਕ ਲਓ।
ਚੁੱਕ ਦਿਓ।
ਵੀ ਵਜ੍ਹਾ ਕੀ ਦੱਸਦੇ, ਕਿਉਂ ਚੱਕੋ ਵੀ?
ਵਜ੍ਹਾ ਇਹ ਹੈ ਜੀ, ਅਸੀਂ ਕਮੇਟੀ ਨੂੰ ਪੈਸੇ ਦੇ ਰਹੇ ਹਾਂ, ਪੈਸੇ ਭਰ ਰਹੇ ਹਾਂ ਇੱਥੇ ਅਮਾਉਂਟ, ਤਾਂ ਵੀ ਕਹਿੰਦੇ ਚੱਕ ਲਓ। ਤੇ ਪਾਰਕਿੰਗ ਕੋਈ ਜਗ੍ਹਾ ਨਹੀਂ ਹੈਗੀ ਇੱਥੇ, ਗੱਡੀਆਂ ਅੱਗੇ ਆ ਕੇ ਲੱਗ ਜਾਂਦੀਆਂ, ਗੱਡੀਆਂ ਵਾਲੇ ਵੀ ਸਾਨੂੰ ਤੰਗ ਕਰਦੇ ਜੀ। ਆਹ ਚਾਰ ਪੰਜ ਹੈਗੇ ਜੀ ਆਪਣੇ ਖੋਖੇ ਇੱਥੇ। ਆਹ ਰੇਹੜੀ ਵਾਲੇ ਨੂੰ ਵਿਚਾਰੇ ਨੇ ਨਜਾਇਜ਼ ਹੋਈ ਉਦਣ, ਇਹਨਾਂ ਨੂੰ ਵੀ ਕਹਿ ਗਏ ਨੇ, ਉਹ ਚਾਹ ਵਾਲੇ ਨੂੰ ਵੀ ਕਹਿ ਕੇ ਗਏ ਨੇ।
ਕਿੰਨੇ ਕਿੰਨੇ ਕੁ ਬੰਦੇ ਆ ਆਟੋ ਵਾਲੇ ਜਿਨ੍ਹਾਂ ਦਾ ਰੁਜ਼ਗਾਰ ਜੁੜਿਆ ਹੋਇਆ ਇਹਦੇ ਨਾਲ?
ਹੈਗੇ ਵੀਹ ਪੱਚੀ ਹੈਗੇ ਵਿਚਾਰੇ ਜਿਨ੍ਹਾਂ ਦੇ ਆ ਡੀਜ਼ਲ ਵਾਲੇ ਚੱਲਦੇ ਪਏ ਨੇ, ਬੈਟਰੀ ਵਾਲੇ ਹੈਗੇ ਨੇ ਕੁਛ ਚਾਲੀ ਪੰਜਾਹ ਹੈਗੇ ਨੇ। ਕਹਿਣ ਦਾ ਤੇ ਆਉਣ ਵਾਲੇ ਟਾਈਮ 'ਚ ਇਹ ਵੀ ਕੰਮ ਖਤਮ ਹੋ ਜਾਏਗਾ। ਆਹ ਵੇਖੋ ਜੀ ਕਿਵੇਂ ਫਿਰਦੇ ਪਏ ਆ।
ਬੜਾ ਇਲਾਕਾ, ਕੀ ਗੱਲਬਾਤ ਹੈ, ਕੀ ਮੁਸ਼ਕਲਾਂ ਉਰੇ? ਜਿਵੇਂ ਕਹਿੰਦੇ ਆਟੋ ਨਹੀਂ ਲੱਗਣ ਦਿੰਦੇ ਸਾਡੇ।
ਇਹ ਪਿਛੜਿਆ ਇਲਾਕਾ ਹੈ ਜੀ, ਇੱਥੇ ਕੋਈ ਸੁਵਿਧਾ ਨਹੀਂ ਹੈਗੀ, ਨਾ ਕੋਈ ਸਰਕਾਰ ਦੇ ਰਹੀ ਸੁਵਿਧਾ ਇੱਥੇ।
ਅੱਛਾ ਜੀ।
ਆਮ ਜਨਤਾ ਬੜੀ ਪਰੇਸ਼ਾਨ ਹੈ। ਕੋਈ ਭਾਵੇਂ ਸਰਕਾਰ ਆ ਜੇ, ਕੋਈ ਕਿਸੇ ਦਾ ਨਹੀਂ ਹੈਗਾ ਇਸ ਟਾਈਮ ਇੱਥੇ, ਸਭ ਬਾਗੀ ਨੇ ਇੱਥੇ, ਜਿਹੜੀ ਮਰਜ਼ੀ ਸਰਕਾਰ ਆਵੇ। ਅਸੀਂ ਸਰਕਾਰ ਤੋਂ ਕੀ ਲੈਣਾ ਦੇਣਾ ਹੈ? ਸਰਕਾਰ ਸਾਡੀ ਵੋਟ, ਅਸੀਂ ਜਿਹਨੂੰ ਪਾ ਮਰਜ਼ੀ ਪਾਉਣ ਦੇ ਹੱਕਦਾਰ ਆ।
ਨਹੀਂ ਤੁਸੀਂ ਪਾਓਗੇ ਵੋਟ?
ਤੇ ਸਾਡੀਆਂ ਰੇਹੜੀਆਂ ਚੁਕਾਉਣ ਨੂੰ ਵੀ ਇਹ ਸਾਨੂੰ ਦੂਜੇ ਤੀਜੇ ਦਿਨ ਆ ਕੇ ਇੱਥੋਂ ਕਹਿੰਦੇ ਕਿ ਰੇਹੜੀਆਂ ਚੱਕੋ, ਚੱਕੋ, ਚੱਕੋ। ਅਸੀਂ ਦੱਸੋ ਕਿੱਥੇ ਜਾਈਏ?
ਤੁਸੀਂ ਵੋਟ ਪਾਓਗੇ ਵੈਸੇ ਅੱਜ ਇਸ ਵਾਰੀ?
ਵੋਟ ਸਾਡੀ ਹੈ ਜੀ, ਅਸੀਂ ਪਾਵਾਂਗੇ ਜ਼ਰੂਰ, ਪਰ ਜਿਹੜਾ ਬੰਦਾ ਸਹੀ ਹੋਏਗਾ।
ਤੁਸੀਂ ਪਾਓਗੇ ਕੁਝ ਕੁਝ ਕਹਿਣਾ?
ਹਾਂਜੀ, ਵੋਟ ਪਾਵਾਂਗੇ ਜੀ।
ਵੋਟ ਪਾਓਗੇ?
ਓਕੇ, ਸੌ ਸੌ ਪਰਸੈਂਟ ਪਾਵਾਂ।
ਕੀ ਮਸਲੇ ਕੀ ਤੁਹਾਡੇ, ਤੁਹਾਨੂੰ ਜਿਹੜਾ ਸੋਚ ਕੇ ਪਾਓਗੇ?
ਮਸਲਾ ਭਾਈ ਬੇਰੁਜ਼ਗਾਰੀ ਹੈ, ਕੰਮ ਕਾਰ ਨਹੀਂ ਹੈਗੇ।
ਕੰਮ ਕਰ ਹੈ ਨਹੀਂ।
ਕੰਮ ਕਾਰ ਬਿਲਕੁਲ ਨਹੀਂ ਹੈਗਾ, ਪਰ ਆਪਣਾ ਕੰਮ ਕਰਨ ਦਾ ਦਿਲ ਵੀ ਨਹੀਂ ਕਰਦਾ ਇਸ ਵੇਲੇ।
ਅੱਛਾ, ਫਿਰੋਜ਼ਪੁਰ ਚ ਜਿਹੜਾ ਅਸੀਂ ਵੀ ਜੇ ਹੈਲਥ ਹੈਗੀ, ਕੋਈ ਸਿਹਤ ਦੀ ਫੈਸਿ- ਸਹੂਲਤ ਹੈਗੀ ਹੈ, ਐਜੂਕੇਸ਼ਨ ਦਾ ਕੀ ਹਾਲ ਹੈ?
ਕੋਈ ਕੋਈ ਹਾਲ ਨਹੀਂ ਹੈਗਾ, ਕੋਈ ਨਹੀਂ, ਕੋਈ ਕੋਈ ਨਹੀਂ, ਕੁਛ ਨਹੀਂ ਹੈਗਾ।
ਕੁਛ ਨਹੀਂ ਹੈ ਜੀ, ਨਾ ਇਹ ਪਿਛੜਾ ਇਲਾਕਾ ਜੀ, ਇੱਥੇ ਕੁਛ ਨਹੀਂ ਹੈਗਾ ਜੀ। ਬਾਰਡਰ ਏਰੀਆ ਜੀ, ਇੱਥੇ ਨਾ ਕੋਈ ਸਹੂਲਤ ਹੈ, ਨਾ ਕੋਈ ਹੈ, ਨਾ ਬੱਚਿਆਂ ਦਾ ਸਕੂਲ ਹੈਗਾ, ਨਾ ਕੋਈ ਲਾਇਬ੍ਰੇਰੀ ਹੈ, ਨਾ ਕੋਈ ਇੱਥੇ ਹਸਪਤਾਲ ਹੈਗਾ ਚਾਹੀਦਾ। ਪੀਜੀਆਈ ਬਣਨ ਲੱਗਾ ਸੀ, ਕਿਸਾਨਾਂ ਨੇ ਬਣਨ ਨਹੀਂ ਦਿੱਤਾ ਜੀ।
ਜਿਹੜਾ ਉਹ ਡਾਕਟਰ ਹੈਗੇ ਹਸਪਤਾਲ ਚ ਸਰਕਾਰੀ ਚ?
ਹਾਂਜੀ, ਉਹ ਹੈ ਜੀ ਡਾਕਟਰ।
ਦਵਾਈਆਂ ਦੁਈਆਂ ਮਿਲਦੀਆਂ ਮੁਫਤ?
ਹਾਂਜੀ, ਫ੍ਰੀ ਮਿਲਦੀਆਂ ਜੀ। ਆਹ ਹੁਣ ਆਪਣੇ ਆਮ ਪਾਰਟੀ ਨੇ ਸ਼ੁਰੂ ਕੀਤਾ ਸੀ ਜੀ, ਬਹੁਤ ਵਧੀਆ।
ਪੂਰੀ ਪੋਜੀਸ਼ਨ ਸਹੀ ਹੈ।
ਹਾਂਜੀ,
ਜਾਂਦੇ ਹਾਂ ਤਾਂ ਇਸ ਟਾਈਮ ਡਾਕਟਰ ਵੀ ਮਿਲ ਜੁਲ ਕਰਦੇ ਨੇ, ਸਭ ਕੁਝ ਕਰਦੇ ਨੇ, ਕੋਈ ਤੰਗ ਨਹੀਂ।
ਤੁਸੀਂ ਕਹਿਣਾ ਕੁਝ ਆਟੋ ਵਾਲਿਆਂ ਨੂੰ ਕਹਿੰਦੇ ਦਿੱਕਤ ਆ ਰਹੀ ਹੈ ਉਰੇ, ਤੁਹਾਡੇ ਆਟੋ ਆਟੋ ਨਹੀਂ ਲੱਗਣ ਦਿੰਦੇ ਇੱਥੇ।
ਉਹ ਤਾਂ ਭਾਜੀ ਸਾਰੇ ਸੜਕ ਇਹ ਆਮ ਪਾਰਟੀ ਨੇ ਜਿਤਾਇਆ।
ਦੱਸ ਹੁਣ ਬੁੜੀਆਂ ਨੂੰ ਸ਼ਰਮਾਈ ਜਾਂਦਾ।
ਹਾਂਜੀ।
ਆਮ ਪਾਰਟੀ ਇੱਥੇ ਆ ਕੇ ਕਦੀ ਆਏ ਤੱਕ ਨਹੀਂ ਉਹਨੇ ਗੇੜਾ ਮਾਰਿਆ।
ਅੱਛਾ
ਕਿੰਨਾ ਚਿਰ ਹੋ ਗਿਆ ਇੱਥੇ ਆਇਆ ਨੂੰ, ਕਦੀ ਆਏ ਤੱਕ ਸਾਡਾ ਹਾਲ ਨਹੀਂ ਪੁੱਛਿਆ ਕਦੀ ਉਹਨਾਂ ਨੇ ਵੀ ਤੁਸੀਂ ਕਿਵੇਂ ਰਹਿੰਦੇ ਜੇ, ਕਿਵੇਂ ਨਹੀਂ ਰਹਿੰਦੇ, ਕਿਵੇਂ ਗੁਜ਼ਾਰਾ ਕਰਦੇ ਜੇ, ਕਿਸ ਹਿਸਾਬ ਨਾਲ ਰਹਿੰਦੇ ਜੇ।
ਅੱਛਾ ਜੀ।
ਇਹ ਤਾਂ ਕੋਈ ਕੋਈ ਵੀ ਆਉਂਦਾ, ਆਟੋ ਅੱਗੇ ਕਰੋ ਜੀ, ਉੱਥੇ ਲੈ ਜਾਓ ਜੀ।
ਅੱਛਾ ਜੀ।
ਕੋਈ ਆਉਂਦਾ, ਆਟੋ ਇੱਥੇ ਲੈ ਜਾਓ ਜੀ। ਦੱਸੋ ਅਸੀਂ ਕਿੱਥੇ ਜਾਈਏ?
ਅੱਛਾ, ਪਹਿਲਾਂ ਨਹੀਂ ਸੀ ਕੋਈ ਦਿੱਕਤ ਆਉਂਦੀ?
ਪਹਿਲਾਂ ਕੋਈ ਦਿੱਕਤ ਨਹੀਂ, ਜਦੋਂ ਆਮ ਪਾਰਟੀ ਆਈ ਏ ਉਹ ਆਮ ਪਾਰਟੀ ਨੇ ਕਦੀ ਅੱਜ ਤੱਕ ਨਹੀਂ ਪੁੱਛਿਆ ਸਾਨੂੰ।
ਅੱਛਾ, ਵੀ ਕੀ ਹਾਲ ਹੈ ਤੁਹਾਡਾ? ਕਿ
ਕਿਵੇਂ ਰਹਿੰਦੇ, ਕਿਵੇਂ ਨਹੀਂ ਰਹਿੰਦੇ ਜੇ।
ਅੱਛਾ ਜੀ।
ਆਹ ਵੋਟਾਂ ਦੇ ਪਾ ਕੇ ਗਏ।
ਅੱਛਾ, ਕੰਮਕਾਰ ਘਟਿਆ ਕਿ ਵਧਿਆ? ਪਹਿਲਾਂ ਨਾਲੋਂ ਫਰਕ ਪਿਆ ਕੰਮ ਨੂੰ?
ਕੰਮ ਤਾਂ ਬਹੁਤ ਘਟਿਆ ਪਿਆ, ਕੰਮ ਤਾਂ ਬਹੁਤ ਘਟਿਆ ਪਿਆ।
ਕੰਮ ਬਹੁਤ ਘਟਿਆ ਜੀ। ਕਾਂਗਰਸ ਦੇ ਟਾਈਮ 'ਚ ਕੰਮ ਬਹੁਤ ਸੀਗਾ ਜੀ। ਕਾਂਗਰਸ ਨੇ ਸਹੂਲਤਾਂ ਹੀ ਬਹੁਤ ਦਿੱਤੀਆਂ ਸੀ ਸਾਨੂੰ। ਕਾਂਗਰਸ ਦੇ ਟਾਈਮ ਕੋਈ ਇੰਨੀ ਮਹਿੰਗਾਈ ਨਹੀਂ ਹੈਗੀ ਸੀ। ਹਰ ਚੀਜ਼ ਕਾਂਗਰਸ ਕਹਿ ਕੇ ਸੌਦਾ ਦਿੰਦੀ ਸੀ, ਘਰ ਘਰ ਰਾਸ਼ਨ ਪਹੁੰਚਾਉਂਦੀ ਸੀ ਜੀ। ਲੋਕਡਾਊਨ ਵਿੱਚ ਉਹਨੇ ਘਰ ਘਰ ਰਾਸ਼ਨ ਪਹੁੰਚਾਇਆ ਜੀ। ਆਮ ਪਾਰਟੀ ਜਦੋਂ ਦਾ ਕੋਈ ਇੱਥੇ ਦਾ ਬਣਿਆ ਐਮਐਲਏ ਭੁੱਲਰ, ਉਹਨੇ ਕੋਈ ਇੱਕ ਵਾਰੀ ਆ ਕੇ ਗੇੜਾ ਵੀ ਨਹੀਂ ਮਾਰਿਆ ਜੀ ਬਾਜ਼ਾਰ 'ਚ। ਇਸ ਤੋਂ ਬੋਲੋ ਜੀ।
ਭਾਈ, ਤੁਸੀਂ ਕਹਿਣਾ ਕੁਝ? ਤੁਹਾਡਾ ਕੋਈ ਮੁਸ਼ਕਲ? ਤੁਸੀਂ ਆਟੋ ਚਲਾਉਂਦੇ ਹੋ ਤੁਸੀਂ? ਹੈਂ, ਕੀ ਮੁਸ਼ਕਲ ਹੈ? ਕਹਿੰਦੇ ਆਟੋ ਨਹੀਂ ਲੱਗਣ ਦੇ ਰਹੇ ਤੁਹਾਡੇ ਉਰੇ, ਰੋਕਦੇ ਇੱਥੇ ਆਟੋ ਲਾਉਣ ਤੋਂ ਤੁਹਾਨੂੰ?
ਕਿੱਥੇ?
ਇਹ ਕੈਂਟਰ ਰਹਿੰਦੇ ਨੇ,
ਇੱਥੇ ਆਟੋ ਮੈਂ ਇੱਥੇ ਘਟਾਰਦਾ ਹੀ ਨਹੀਂ।
ਵੈਸੇ ਕੀ ਤੁਸੀਂ, ਤੁਹਾਡਾ ਕੀ ਮਸਲਾ, ਤੁਸੀਂ ਕੀ ਕਹਿਣਾ ਚਾਹੋਗੇ?
ਇਹ ਕੈਂਟਰ
ਇੱਥੇ ਹੈ ਰੁਜ਼ਗਾਰ ਹੈਗਾ, ਸਿਹਤ ਸਹੂਲਤਾਂ ਹੈਗੀਆਂ, ਕੋਈ ਕੋਈ ਰੁਜ਼ਗਾਰ ਦਾ ਕੰਮ ਹੋਇਆ ਇੱਥੇ, ਰੁਜ਼ਗਾਰ ਮਿਲ ਰਿਹਾ ਲੋਕਾਂ ਨੂੰ?
ਕਿਵੇਂ? ਨਹੀਂ, ਆਪਾਂ ਕੁਛ ਨਹੀਂ, ਆਪਾਂ ਵੀ ਕਿਸੇ ਤਰ੍ਹਾਂ ਨਹੀਂ ਕਹਿ ਸਕਦੇ।
ਸਾਰੇ ਬਾਰੇ ਬੇਰੁਜ਼ਗਾਰ ਭਾਈ ਆ ਵੇਖ ਲਓ ਕੀ ਹਾਲ ਹੈ। ਆ ਮੇਨ ਦਿੱਲੀ ਗੇਟ ਹੈ, ਮੇਨ ਦਿੱਲੀ ਗੇਟ ਮਸ਼ਹੂਰ ਹੈ ਫਿਰੋਜ਼ਪੁਰ ਸ਼ਹਿਰ ਦਾ।
ਮੇਨ ਦਿੱਲੀ ਗੇਟ ਹੈ।
ਆ ਵੇਖ ਲਓ ਕੀ ਹਾਲ ਹੈ, ਪਿੰਡ ਦਾ ਭੈੜਾ ਹਾਲ ਹੋਇਆ ਪਿਆ। ਇਹੋ ਜਿਹਾ ਪਿੰਡ ਵੀ ਨਹੀਂ ਹਾਲ ਹੋਣਾ, ਪਿੰਡ ਵੀ ਚਾਰ ਬੰਦੇ ਘੁੰਮਦੇ ਨੇ, ਇਹ ਤਾਂ ਪਿੰਡ ਦਾ ਬਿਲਕੁਲ ਹਾਲ ਹੋਇਆ ਪਿਆ।
ਇਹਦੇ ਨਾਲ ਮੱਲਾ ਦਾ ਚੰਗਾ ਹੈ, ਮਮਦੋਟ ਚੰਗਾ ਹੈ ਫਿਰੋਜ਼ਪੁਰ ਸ਼ਹਿਰ ਨਾਲੋਂ।
ਮੰਡੀਆਂ ਚੰਗੀਆਂ, ਗੁਰੂ ਸਾਹਿਬ ਜਲਾਲਾਬਾਦ ਚਲੇ, ਫਰੀਦਕੋਟ ਉੱਥੇ ਕੰਮ ਹੈਗਾ ਜੀ।
ਹਾਂ।
ਸ਼ਹਿਰ ਸ਼ਹਿਰ ਦਾ ਹੀ ਮਾੜਾ ਹਾਲ ਹੈ।
ਨਿੱਕੇ ਨਿੱਕੇ ਸ਼ਹਿਰ ਜਿਹੜੇ ਪੇਂਡੂ ਕਸਬੇ ਹੈ ਨਾ, ਉਹ ਇਹਨਾਂ ਲੱਖ ਤੋਂ ਚੰਗੇ ਨੇ, ਉਹ ਚੰਗੇ ਨੇ।
ਹਾਂਜੀ, ਉਹ ਚੰਗੇ ਨੇ ਇਹਨਾਂ ਨਾਲੋਂ।
ਤੇ ਜਿਹੜੇ ਮਸ਼ਹੂਰ ਸ਼ਹਿਰ ਸੀ ਉਹ ਪਿੰਡ ਨਾਲ ਵੀ ਭੈੜਾ ਹੋਇਆ ਪਿਆ।
ਤੁਸੀਂ ਵੋਟ ਪਾਣੀ ਇਸ ਵਾਰ?
ਪਾਵਾਂਗੇ, ਜ਼ਰੂਰ ਪਾਵਾਂਗੇ।
ਅਸੀਂ ਆਪਣਾ ਬੰਦਾ ਖੜਾ ਕਰਾਂਗੇ, ਆਜ਼ਾਦ ਉਮੀਦਵਾਰ ਖੜਾ ਕਰਾਂਗੇ ਜੀ।
ਤੇ ਫਿਰੋਜ਼ਪੁਰ ਹਲਕੇ ਦੀ ਜਨਤਾ ਨਾਲ ਲਗਾਤਾਰ ਅਸੀਂ ਗੱਲਬਾਤ ਕਰ ਰਹੇ ਹਾਂ ਜੀ ਕਿ ਫਿਰੋਜ਼ਪੁਰ ਹਲਕੇ ਦੇ ਵਿੱਚ ਕੀ ਕੁਝ ਸਿਆਸੀ ਮਾਹੌਲ ਹੈ। ਦੁਕਾਨ ਤੇ ਪਹੁੰਚੇ। ਭਾਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਫਿਰ ਫਿਰੋਜ਼ਪੁਰ ਹਲਕੇ ਦੀ ਹਵਾ ਕੀ ਕਹਿ ਰਹੀ ਹੈ?
ਐਰਕੀ ਹਵਾ ਨਾ ਮਤਲਬ ਜਿਵੇਂ ਸਾਰੀਆਂ ਪਾਰਟੀਆਂ ਨੇ ਆਪਣੇ ਕੈਂਡੀਡੇਟ ਲੇਟ ਖੜੇ ਕੀਤੇ ਆ, ਲੋਕਾਂ ਨੂੰ ਤੇ ਪਹਿਲਾਂ ਮੌਕਾ ਹੀ ਬਹੁਤ ਘੱਟ ਮਿਲਿਆ ਸੋਚਣ ਦਾ ਕਿ ਕਿਹੜਾ ਬੰਦਾ ਖੜਾ, ਚੰਗਾ ਮਾੜਾ, ਸੌ ਪਰਖ ਕਰਨੀ ਹੁੰਦੀ ਜਿਹਦੇ ਮਗਰ ਆਪਾਂ ਤੁਰਨਾ ਆ। ਤੇ
ਲੋਕਾਂ ਨੂੰ ਹਲੇ ਤੱਕ ਕੈਂਡੀਡੇਟਸ ਦਾ ਘੱਟ ਹੀ ਪਤਾ, ਮਤਲਬ
ਮਤਲਬ ਲੇਟ ਬਹੁਤ ਡਿਕਲੇਅਰ ਕੀਤਾ ਆ ਇਹਨਾਂ ਨੇ। ਜੇ ਮਤਲਬ ਟਾਈਮ ਨਾਲ ਡਿਕਲੇਅਰ ਕੀਤਾ ਹੁੰਦਾ, ਲੋਕੀ ਆਪਦੇ ਕੈਂਡੀਡੇਟ ਨੂੰ ਮਿਲਦੇ, ਵਿਚਰਦੇ, ਜੋ ਉਹਨਾਂ ਨੂੰ ਸਹੀ ਲੱਗਦਾ ਉਹਦੇ ਨਾਲ ਫਿਰ ਉਹਨਾਂ ਨੇ ਮਤਲਬ ਟਾਈਮ ਜਿਹੜਾ ਨਾ, ਮੇਰੇ ਅਕੋਰਡਿੰਗ ਟਾਈਮ ਜ਼ਰੂਰੀ ਆ, ਚਾਹੀਦਾ ਆ।
ਟਾਈਮ ਜ਼ਰੂਰੀ, ਸਮੇਂ ਸਿਰ ਐਲਾਨ ਹੋਣਾ। ਇੱਕ ਗਰਮੀ ਦਾ ਹੀ ਬੜਾ ਅਸਰ ਹੈ।
ਹਾਂਜੀ, ਕਿਉਂਕਿ ਟਾਈਮ ਦੀ ਟਾਈਮ ਆਪਾਂ ਨੂੰ ਕੋਈ ਕੈਂਡੀਡੇਟ ਪਤਾ ਲੱਗਣਾ, ਹਰੇਕ ਬੰਦਾ ਨਹੀਂ ਮਿਲਿਆ ਹੁੰਦਾ। ਜਿਵੇਂ ਕੁਝ ਕੈਂਡੀਡੇਟ ਆ ਉਹ ਦੂਜੇ ਹਲਕਿਆਂ ਦੇ ਨੇ, ਤੇ ਇੱਥੇ ਜੇ ਮਤਲਬ ਲੋਕਲ ਆਪਾਂ ਉਹਨਾਂ ਨੂੰ ਮਿਲਣਾ, ਗੱਲਬਾਤ ਕਰਨੀ, ਪਤਾ ਲੱਗਣਾ।
ਅੱਛਾ, ਮਸਲਿਆਂ ਦੀ ਅਸੀਂ ਗੱਲ ਕਰੀਏ ਫਿਰੋਜ਼ਪੁਰ ਦੇ, ਕਿਹੜੇ ਵੱਡੇ ਮਸਲੇ ਆ ਤੁਹਾਨੂੰ ਲੱਗਦਾ ਜਿਹੜੇ ਹਲੇ ਤੱਕ ਹੱਲ ਨਹੀਂ ਹੋਏ, ਲੋਕ ਚਾਹੁੰਦੇ ਨੇ ਵੀ ਇਹਨਾਂ ਦਾ ਹੱਲ ਹੋਵੇ ਪਰ ਉਹਨਾਂ ਵੱਲ ਕਿਸੇ ਦੀ ਕੋਈ ਗੌਰ ਨਹੀਂ?
ਸਭ ਤੋਂ ਪਹਿਲਾ ਮਸਲਾ ਤੇ ਆ ਵੀਰੇ ਹੈਲਥ ਸਿਸਟਮ ਦਾ। ਮਤਲਬ ਫਿਰੋਜ਼ਪੁਰ ਦੇ ਵਿੱਚ ਨਾ ਕੋਈ ਵੀ ਇੰਨੇ ਵਧੀਆ ਡਾਕਟਰ ਨਹੀਂ ਹੈਗੇ।
ਕੋਈ ਵੀ ਆਉਂਦਾ ਆ ਕੈਂਡੀਡੇਟ, ਉਹ ਬੜੇ ਵੱਡੇ ਵੱਡੇ ਵਾਅਦੇ ਕਰਦਾ ਆ ਕਿ ਅਸੀਂ ਸਿਸਟਮ 'ਚ ਸੁਧਾਰ ਲਿਆਵਾਂਗੇ, ਅਸੀਂ ਆਹ ਕਰ ਦਾਂਗੇ, ਪਰ ਨਹੀਂ, ਜਦੋਂ ਵੋਟਾਂ ਹੋ ਜਾਂਦੀਆਂ ਜਾ ਕੇ ਚੰਡੀਗੜ੍ਹ ਡੇਰੇ ਲੱਗ ਜਾਂਦੇ ਆ, ਫਿਰੋਜ਼ਪੁਰ ਵੱਲ ਕੋਈ ਇੰਨਾ ਧਿਆਨ ਨਹੀਂ ਦਿੰਦਾ।
ਮਤਲਬ ਸਰਕਾਰੀ ਜਿਹੜੀ ਹੈਲਥ ਫੈਸਿਲਿਟੀ ਹੈ ਚੰਗੀ ਨਹੀਂ?
ਮਤਲਬ ਭਾਜੀ ਜਿੰਨੇ ਫਿਰੋਜ਼ਪੁਰ ਵਾਸੀ ਆ ਨਾ, ਭਾਵੇਂ ਤੁਸੀਂ ਸਾਨੂੰ ਖੁਦ ਨੂੰ ਲਾ ਲਓ, ਅਸੀਂ ਫਾਦਰ ਸਾਹਿਬ ਦਾ ਟਰੀਟਮੈਂਟ ਕਰਾਉਣਾ, ਹਾਰਟ ਦੀ ਦਵਾਈ ਲੈਣੀ ਆ, ਸਾਨੂੰ ਜਲੰਧਰ ਹੀ ਜਾਣਾ ਪੈਂਦਾ। ਜੇ ਅੱਖਾਂ ਦਾ ਕਰਾਉਣਾ ਤੇ ਸਾਨੂੰ ਕੋਟਕਪੂਰੇ, ਠੀਕ ਆ, ਫਰੀਦਕੋਟ ਜਾਣਾ ਪੈਂਦਾ। ਫਿਰੋਜ਼ਪੁਰ 'ਚ ਨਹੀਂ ਕੋਈ ਵੀ ਫਿਰੋਜ਼ਪੁਰ 'ਚ ਤੇ ਇਹ ਆ ਕਿ ਇੱਕ ਵਾਰੀ ਤੁਸੀਂ ਚੱਲ ਜਾਓ, ਟਾਈਮ ਪਾਸ ਕਿ ਤੁਹਾਡੀ ਜੇ ਕੋਈ ਸਿਚੁਏਸ਼ਨ ਜ਼ਿਆਦਾ ਵਿਗੜੀ ਆ, ਉਹਨੂੰ ਇੱਕ ਵਾਰੀ ਕੰਟਰੋਲ ਕਰ ਦਿੰਦੇ ਆ, ਫਿਰ ਉਹ ਸਾਨੂੰ ਅੱਗੇ ਜਾਣਾ ਪੈਂਦਾ ਦੂਜੇ ਸ਼ਹਿਰ ਦੇ ਵਿੱਚ, ਜਲੰਧਰ, ਲੁਧਿਆਣੇ ਜਾਂ ਫਰੀਦਕੋਟ।
ਫੈਸਿਲਿਟੀ ਕੋਈ ਨਹੀਂ ਹੈ ਫਿਰੋਜ਼ਪੁਰ।
ਫਿਰੋਜ਼ਪੁਰ 'ਚ ਨਹੀਂ ਕੋਈ ਵੀ ਵਧੀਆ।
ਫਿਰੋਜ਼ਪੁਰ 'ਚ ਕੁਝ ਨਹੀਂ। ਰੁਜ਼ਗਾਰ ਦਾ ਕੀ ਹਾਲਾਤ?
ਰੁਜ਼ਗਾਰ ਦੇ ਵੀ ਮਾੜੇ ਹੀ ਆ ਜੀ। ਮਤਲਬ ਪੀਜੀਆਈ ਵਾਲਾ ਵੀ ਮਸਲਾ ਇੱਥੇ ਅੱਜ ਮੇਰੇ ਹਿਸਾਬ ਨਾਲ ਕੋਈ ਸੱਤ ਅੱਠ ਸਾਲ ਹੋ ਗਏ ਆ, ਬਣਿਆ ਨਹੀਂ। ਜੇ ਉਹ ਬਣ ਜਾਂਦਾ ਤੇ ਲੋਕਾਂ ਨੂੰ ਰੁਜ਼ਗਾਰ ਮਿਲਣਾ ਸੀ। ਜਿਹੜਾ ਫਿਰੋਜ਼ਪੁਰ ਦੇ ਨਾਲ ਬੈਕਵਰਡ ਏਰੀਏ ਦਾ ਵਰਲਡ ਲੱਗਦਾ ਨਾ, ਇਹ ਬੜਾ ਨੁਕਸਾਨ ਕਰਦਾ ਆ। ਕੋਈ ਇੱਥੇ ਇੰਡਸਟਰੀ ਨਹੀਂ ਹੈਗੀ, ਕੋਈ ਇੱਥੇ ਫੈਕਟਰੀਆਂ ਨਹੀਂ ਵਧੀਆ, ਮਤਲਬ ਕੁਝ ਵੀ ਨਹੀਂ। ਮਤਲਬ ਪੜ੍ਹ ਲਿਖ ਕੇ ਜਾਂ ਤੇ ਬਾਹਰ ਜਾ ਕੇ ਨੌਕਰੀਆਂ ਕਰਦੇ ਆ। ਮੈਂ ਵੇਖੇ ਮੁੰਡੇ ਬੀਟੈਕ ਕਰਕੇ ਸੱਤ ਸੱਤ ਹਜ਼ਾਰ ਰੁਪਏ 'ਚ ਪ੍ਰਾਈਵੇਟ ਕੰਮ ਕਰਦੇ ਆ ਵੀਰੇ। ਤੇ ਜਿਨ੍ਹਾਂ ਦਾ ਆਪਦਾ ਕੰਮ ਚੱਲਿਆ, ਉਹ ਫਿਰ ਆਪਦੇ ਬੱਚਿਆਂ ਨੂੰ ਆਪਦੇ ਕੰਮ 'ਚ, ਅਸੀਂ ਆਪਣਾ ਆਪਦਾ ਕਰਦੇ ਪਏ ਆ ਜੀ।
ਤੁਸੀਂ ਆਪ ਦਾ ਕੰਮ ਕਰ ਰਹੇ ਹੋ? ਤੇ ਤੁ- ਤੁਸੀਂ ਕਾਹਦਾ ਕਾਹਦਾ ਕੰਮ ਕਰ ਰਹੇ ਹੋ?
ਵੈਸੇ ਤੇ ਜੀ ਅਸੀਂ ਮਤਲਬ ਫਾਦਰ ਸਾਹਿਬ ਜ਼ਿਮੀਂਦਾਰਾ ਕਰਦੇ ਰਹੇ ਆ, ਪਰ ਮੇਰਾ ਜਨਮ ਇੱਥੋਂ ਦਾ, ਅਸੀਂ ਇੱਥੇ ਆ ਗਏ ਸੀਗੇ।
ਪਰਿਵਾਰ ਕਿੱਥੋਂ ਦਾ, ਪਿਛੋਕੜ?
ਪਿਛੋਕੜ ਸਾਡਾ ਮਾਝੇ ਏਰੀਆ 'ਚ ਆ ਜੀ, ਤਰਨ ਤਾਰਨ ਦੇ ਨਾਲ ਪਿੰਡ ਆ ਆਪਣਾ ਤੇਜਾ ਸਿੰਘ ਵਾਲਾ।
ਮਾਝੇ। ਅੱਛਾ ਜੀ।
ਤੇ ਮਤਲਬ ਮੇਰਾ ਜਨਮ ਇੱਥੋਂ ਦਾ ਆ ਤੇ ਇੱਥੇ ਆਪਣਾ ਕੰਮ ਆ ਅਚਾਰ, ਮੁਰੱਬਾ ਤੇ ਡਰਾਈ ਫਰੂਟ ਦਾ।
ਤੇ ਇਹ ਸਾਰਾ ਤੁਸੀਂ ਆਪ ਤਿਆਰ ਕਰਦੇ ਹੋ?
ਸਾਰਾ ਸਾਡਾ ਆਪਦਾ ਹੈ ਜੀ, ਘਰੇ ਬਣਾਈਦਾ ਹੋਮਮੇਡ ਅਚਾਰ ਆਪਣਾ ਤੇ ਮਤਲਬ ਵਧੀਆ।
ਬਾਹਰ ਵੀ ਕੋਈ ਮਾਰਕੀਟਿੰਗ ਕਰਦੇ ਹੋ ਜੀ? ਮਤਲਬ ਇੱਥੇ ਜਾਂ ਸਿਰਫ ਫਿਰੋਜ਼ਪੁਰ 'ਚ ਹੀ ਕਰਦੇ ਹੋ?
ਬਾਹਰ ਨਹੀਂ, ਮੇਰੇ ਹਿਸਾਬ ਨਾਲ ਕੋਈ ਕੰਟਰੀ ਐਵੇਂ ਦੀ ਨਹੀਂ ਜਿੱਥੇ ਆਪਣਾ ਅਚਾਰ ਨਹੀਂ ਗਿਆ। ਅਸੀਂ ਹਾਂਜੀ, ਸਾਡਾ ਅਚਾਰ ਤੁਸੀਂ ਵੀ ਖਾ ਲਿਆ, ਤੁਸੀਂ ਘਰੇ ਅਚਾਰ ਪਾਉਣਾ ਛੱਡ ਦੇਣਾ, ਤੁਸੀਂ ਕਹਿਣਾ ਘਰ ਵਾਲਾ ਟੇਸਟ ਤੇ ਇਹੀ ਮਿਲੀ ਜਾਂਦਾ ਆ, ਤੇ ਫਿਰ ਘਰੇ ਕਾਹਤੋਂ ਖੇਚਲ ਕਰਨੀ।
ਜਾਂ ਵਿਦੇਸ਼ਾਂ 'ਚ ਵੀ ਭੇਜਦੇ ਹੋ?
ਤੇ ਸਾਰੇ ਸ਼ਹਿਰਾਂ ਦੇ ਵਿੱਚ, ਹਰੇਕ ਕੰਟਰੀ ਦੇ ਵਿੱਚ ਆਪਣਾ ਅਚਾਰ ਗਿਆ। ਜਿੰਨੇ ਬੱਚੇ
ਨਹੀਂ, ਫਿਰ ਇਹ ਤਾਂ ਫਿਰ ਤੁਸੀਂ ਤਾਂ ਇੱਕ ਉਦਾਹਰਨ ਬਣ ਗਏ। ਅਸੀਂ ਜਦੋਂ ਗੱਲ ਕਰਦੇ ਹਾਂ ਵੀ ਨੌਜਵਾਨ ਸਾਡੇ ਲਗਾਤਾਰ ਵਿਦੇਸ਼ਾਂ ਨੂੰ ਜਾਈ ਜਾ ਰਹੇ ਆ, ਇੱਥੇ ਆਪਣਾ ਕੋਈ ਕੰਮਕਾਰ ਵੇਖਣ, ਆਪਣੇ ਆਪਣੀ ਕੋਈ ਇੰਡਸਟਰੀ ਜਾਂ ਕਾਰੋ- ਕਾਰੋਬਾਰ ਸ਼ੁਰੂ ਕਰਨ, ਤੁਸੀਂ ਤਾਂ ਇੱਕ ਉਦਾਹਰਨ ਹੋ ਫਿਰ ਉਹਦੀ।
ਕੰਮ ਦੀ ਨਾ ਵੀਰੇ ਕੋਈ ਘਾਟ ਇੱਥੇ ਨਹੀਂ, ਆਪਣੇ ਬਹੁਤ ਕੰਮ ਆ, ਪਰ ਜੋ ਆਪਣੇ ਲਾਈ ਲੱਗ ਵਾਲਾ ਸਿਸਟਮ ਇੱਥੇ ਜ਼ਿਆਦਾ ਆ ਕਿ ਜੇ ਪਿੰਡ ਦੇ ਵਿੱਚ ਕਿਸੇ ਇੱਕ ਨੇ ਕੋਠੀ ਪਾ ਲਈ ਬਾਹਰ ਜਾ ਕੇ, ਦੂਜੇ ਨੇ ਇਹ ਨਹੀਂ ਵੇਖਣਾ ਕਿ ਮੈਂ ਇੱਥੇ ਸਟੈਂਡ ਹੋ ਸਕਦਾ ਮਿਹਨਤ ਕਰਕੇ ਆਪਦੇ ਪਰਿਵਾਰ ਦੇ ਵਿੱਚ ਰਹਿ ਕੇ। ਜਦੋਂ ਆਪਾਂ ਦੂਜਿਆਂ ਦੀਆਂ ਉਂਗਲਾਂ 'ਤੇ ਆ ਜਾਂਦੇ ਨਾ, ਅਗਲਾ ਕਹਿੰਦਾ ਕਿੱਲਾ ਪੈਲੀ ਵੇਚ ਕੇ ਭਾਵੇਂ ਜਾਣਾ ਪਵੇ, ਜਾਣਾ ਬਾਹਰ ਹੀ ਆ। ਉਹ ਜਿਹੜਾ ਆਪਣਾ ਇੱਥੋਂ ਦਾ ਪੈਸਾ ਸਾਰਾ ਤੇ ਆਪਾਂ ਬਾਹਰ ਇਨਵੈਸਟ ਕਰੀ ਜਾਂਦੇ ਆ। ਇੱਥੇ ਬੜੇ ਵਧੀਆ ਵਧੀਆ ਕੰਮ ਆ ਭਾਜੀ, ਜੇ ਆਪਾਂ ਕਰਨੇ ਚਾਹੀਏ ਕਿ ਆਪਣਾ ਦਿਲ ਬਣਾਉਣਾ ਕਿ ਆਪਾਂ ਇੱਧਰ ਸਟੈਂਡ ਹੋਣਾ, ਆਪਾਂ ਇੱਧਰ ਕੰਮ ਕਰਨਾ, ਹਾਂ, ਕੰਮ ਇੱਧਰ ਘਾਟ ਨਹੀਂ ਕੋਈ ਵੀ, ਇਹ ਨਹੀਂ ਕਿ ਬਾਹਰ ਜ਼ਿਆਦਾ ਆ, ਪਰ ਇੱਧਰ।
ਆਪਣੇ ਕੰਮ 'ਚ ਮਿਹਨਤ ਕਰਨੀ ਹੈ। ਮੈਂ ਇਸ ਲਈ ਕਿਹਾ, ਤੁਸੀਂ ਤਾਂ ਭਾਜੀ ਇੱਕ ਬੜੇ ਬਹੁਤ ਵਧੀਆ ਉਦਾਹਰਨ ਹੋ ਕਿ ਤੁਸੀਂ ਆਪਦੇ ਇਲਾਕੇ 'ਚ ਆਪ ਕੰਮ ਕਰ ਰਹੇ ਹੋ, ਵਿਦੇਸ਼ਾਂ ਤੱਕ ਤੁਹਾਡੀ ਚੀਜ਼ ਜਾ ਰਹੀ ਹੈ। ਸਾਨੂੰ ਥੋੜਾ ਦੱਸੋਗੇ ਵੀ ਕਿਆ ਤੁਸੀਂ ਕੀ ਕਿਹੜੀ ਚੀਜ਼ਾਂ ਜਿਹੜੀਆਂ ਤੁਸੀਂ ਆਪ ਘਰੇ ਤਿਆਰ ਕਰਦੇ ਹੋ, ਜੇ ਉਰੇ ਇੰਡੀਆ 'ਚ ਕਿਸੇ ਨੇ ਮੰਗਾਉਣੀਆਂ ਤਾਂ ਭੇਜ ਦਿੰਦੇ ਹੋ ਤੁਸੀਂ ਫਿਰ?
ਹਾਂਜੀ ਵੀਰੇ, ਆਪਣੇ ਕੋਲ ਘੱਟੋ ਘੱਟ ਪੰਜਾਹ ਸੱਠ ਤਰ੍ਹਾਂ ਦੇ ਅਚਾਰ ਆ, ਇਕੱਲੇ ਅਚਾਰ ਪੰਜਾਹ ਸੱਠ ਤਰ੍ਹਾਂ ਦੇ ਜਿਹੜੇ ਆਪਾਂ ਆਪਦੇ ਘਰੇ ਬਣਾਈਦਾ ਆਪਦੇ ਹੱਥ ਨਾਲ, ਠੀਕ ਆ।
ਅੱਛਾ,
ਮੁਰੱਬੇ ਵੀ ਆਪਣੇ ਕੋਲ ਆ, ਮੁਰੱਬੇ ਵੀ ਐਵੇਂ ਦੇ ਆ ਜਿਨ੍ਹਾਂ ਦਾ ਖਾਧਿਆਂ ਸਰੀਰ ਨੂੰ ਫਾਇਦਾ ਮਿਲਦਾ ਆ।
ਕਿਹੜਾ ਕਿਹੜਾ ਹੁੰਦਾ ਐਵੇਂ ਦਾ?
ਮੁਰੱਬਾ ਆਮਲੇ ਦਾ, ਗਾਜਰ ਦਾ, ਸੇਬ ਦਾ, ਬਾਂਸ ਦਾ, ਹਰੜ ਦਾ, ਬੇਲਗਿਰੀ, ਗੁਲਕੰਦ, ਇਹ ਐਵੇਂ ਦੇ ਮੁਰੱਬੇ ਆ ਕਿ ਜਿਹੜੇ ਗਰਮੀਆਂ 'ਚ ਵੀ ਫਾਇਦਾ ਤੇ ਸਰਦੀਆਂ 'ਚ ਵੀ ਫਾਇਦਾ। ਬਜ਼ੁਰਗ ਤੋਂ ਬਜ਼ੁਰਗ ਬੰਦੇ ਦੇ ਸਰੀਰ ਦੇ ਵਿੱਚ ਜਾਨ ਪਾ ਦਿੰਦੇ ਆ ਮੁਰੱਬੇ ਐਵੇਂ ਦੇ ਆ। ਜੇ ਆਪਣੇ ਕੋਈ ਗਰਮੀ ਆ ਜਾਂ ਭੁੱਖ ਨਹੀਂ ਲੱਗਦੀ ਲੀਵਰ 'ਚ, ਇਹਨਾਂ ਸਾਰਿਆਂ ਹਰੇਕ ਚੀਜ਼ਾਂ ਦਾ ਮਸਲਾ ਜਿਵੇਂ ਕਹਿ ਲਓ ਕਿ ਹੱਲ ਇਹੀ ਆ ਮੁਰੱਬਾ ਹੀ।
ਨਹੀਂ, ਸਭ ਤੋਂ ਵੱਡੀ ਗੱਲ ਇਹ ਵੀ ਇਹ ਹੋਮਮੇਡ ਤੁਹਾਡਾ ਆਪਦਾ ਹੈ ਨਾ, ਕੋਈ ਫੈਕਟਰੀ ਵਾਲਾ ਪ੍ਰੋਡਕਟ ਨਹੀਂ, ਤੁਸੀਂ ਆਪ ਤਿਆਰ ਕਰਦੇ।
ਆਪਣੀ ਸੇਲ ਹੀ ਇਸੇ ਕਰਕੇ ਆ ਕਿ ਸਾਰਾ ਆਪਣਾ ਆਪਦਾ ਆ, ਠੀਕ ਆ। ਅਚਾਰ ਸਾਡਾ ਪਿਓਰ ਸਰੋਂ ਦੇ ਤੇਲ 'ਚ ਆ, ਠੀਕ ਆ ਜੀ, ਜਿਹੜਾ ਮਰਜ਼ੀ ਲੈ ਜਾਓ। ਸਿਰਕੇ ਦਾ ਅਸੀਂ ਇੱਕ ਬੂੰਦ ਵੀ ਨਹੀਂ ਵਰਤਦੇ। ਮਤਲਬ ਤੁਸੀਂ ਘਰੇ ਪਾਓਗੇ ਨਾ, ਇਹ ਖਾਓਗੇ, ਤੁਹਾਨੂੰ ਸੇਮ ਟੇਸਟ ਆਊਗਾ। ਮੈਂ ਤੁਹਾਨੂੰ ਤਾਂ ਹੀ ਕਿਹਾ ਕਿ ਤੁਸੀਂ ਘਰੇ ਅਚਾਰ ਪਾਉਣਾ ਛੱਡ ਦੋਗੇ। ਜਿੰਨੀ
ਚਲੋ ਮੈਂ ਮੈਂ ਤੁਹਾਡੇ ਜ਼ਰੀਏ ਇੱਕ ਜਿਹੜੇ ਸਾਡੇ ਨੌਜਵਾਨ ਜਿਹੜੇ ਬਾਹਰ ਜਾਣ ਦੀ ਇੱਛਾ ਰੱਖਦੇ ਆ, ਘਰਦਿਆਂ ਦਾ ਲੱਖਾਂ ਰੁਪਇਆ ਤਾਂ ਲਵਾ ਦਿੰਦੇ ਆ ਬਾਹਰ ਜਾਣ ਦੇ ਚੱਕਰ 'ਚ, ਪਰ ਇੱਥੇ ਨਹੀਂ ਸੋਚ ਪਾਉਂਦੇ ਕਿ ਕੋਈ ਕੰਮ ਕਰਨ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਤੇ ਇਹੀ ਕਹੂੰਗਾ ਸਾਰੇ ਵੀਰਾਂ ਨੂੰ ਕਿ ਤੁਸੀਂ ਥੋੜਾ ਜਿਹਾ ਟਾਈਮ ਕੱਢ ਕੇ ਤੁਸੀਂ ਆਪਦਾ ਆਲਾ ਦੁਆਲਾ ਵੇਖੋ ਕਿ ਇੱਥੇ ਲੋਕਾਂ ਨੂੰ ਕਿਹੜੀ ਚੀਜ਼ ਦੀ ਲੋੜ ਆ, ਕਿਹੜੀ ਚੀਜ਼ ਦੀ ਡਿਮਾਂਡ ਆ। ਜਦੋਂ ਆਪਾਂ ਕੁਝ ਟਾਈਮ ਕੱਢ ਕੇ ਆਪਾਂ ਲੋਕਾਂ 'ਚ ਵਿਚਰਾਂਗੇ, ਲੋਕਾਂ ਦੇ ਵਿਊ ਲਵਾਂਗੇ, ਠੀਕ ਆ। ਕੋਈ ਕੰਮ ਨਾ ਭਾਜੀ ਥੋੜਾ ਜਿਹਾ ਟਾਈਮ ਤੇ ਕੱਢਣਾ ਪੈਂਦਾ, ਲੋਕਾਂ ਦਾ ਵਿਊ ਲਓ ਕਿ ਲੋਕੀ ਹੁਣ ਅਸੀਂ ਇੱਥੇ ਆ, ਸਾਡੇ ਕੋਲ ਲੋਕੀ ਆਉਂਦੇ, ਅਸੀਂ ਉਹਨਾਂ ਦਾ ਟੇਸਟ ਭਾਲਦੇ ਆ, ਯਾਰ ਤੁਹਾਨੂੰ ਕਿਵੇਂ ਦੀ ਚੀਜ਼ ਚਾਹੀਦੀ ਹੈ। ਜਿਵੇਂ ਦੀ ਉਹ ਚੀਜ਼ ਦੀ ਡਿਮਾਂਡ ਕਰਦੇ ਆ, ਫਿਰ ਅਸੀਂ ਆਪਦੇ ਵੱਲੋਂ ਕੋਸ਼ਿਸ਼ ਕਰੀਦੀ ਆ ਕਿ ਯਾਰ ਇਹਨਾਂ ਨੂੰ ਹੁਣ ਇੱਥੋਂ ਲਾ ਲਓ ਕਿ ਮਿਰਚ ਦਾ ਅਚਾਰ ਆ, ਘੱਟੋ ਘੱਟ ਅਸੀਂ ਛੇ ਤਰ੍ਹਾਂ ਦਾ ਮਿਰਚ ਦਾ ਅਚਾਰ ਰੱਖਿਆ। ਕਈ ਪਰਸਨ ਆਉਂਦੇ ਆ ਕਿ ਅਸੀਂ ਬਹੁਤ ਕੌੜੀ ਮਿਰਚ ਖਾਣੀ, ਜਿਵੇਂ ਸਾਡੇ ਫੌਜੀ ਭਰਾ ਆਉਂਦੇ ਆ, ਉਹ ਕਹਿੰਦੇ ਅਸੀਂ ਕੌੜੀ ਮਿਰਚ ਖਾਣੀ, ਉਹਨਾਂ ਲਈ ਕੌੜੀ ਮਿਰਚ ਰੱਖੀ ਲੌਂਗੀ। ਇੱਕ ਆਉਂਦੇ ਆ, ਉਹ ਕਹਿੰਦੇ ਆ ਕਿ ਸਾਨੂੰ ਅਸੀਂ ਮਿਰਚ ਵੀ ਖਾਣੀ ਆ ਤੇ ਕੌੜੀ ਵੀ ਨਾ ਹੋਵੇ, ਉਹਨਾਂ ਲਈ ਘੱਟ ਕੌੜੀ, ਠੀਕ ਆ। ਇੱਕ ਵਿੱਚ ਵਿਚਾਲੇ ਨਾ ਕੌੜੀ ਨਾ ਮਿੱਠੀ। ਫਿਰ ਇੱਕ ਆ ਗਈ ਲਾਲ ਮਿਰਚ, ਉਹ ਮੋਟੀ ਮਸਾਲੇ ਵਾਲੀ ਵੀ ਰੱਖੀ ਆ, ਠੀਕ ਆ। ਲਾਲ ਬਰੀਕ ਛੋਟੀ ਵੀ ਰੱਖੀ, ਉਹ ਕੌੜੀ ਬੜੀ ਹੁੰਦੀ ਆ।
ਐ ਲੋਕਾਂ ਦੇ ਟੇਸਟ ਦੇ ਹਿਸਾਬ ਨਾਲ ਮਿਰਚ ਦੇ ਛੇ ਚਾਰ
ਮਤਲਬ ਟੇਸਟ ਦੇ ਅਕੋਰਡਿੰਗ ਇੱਕ ਇੱਕ ਚੀਜ਼ ਸਾਨੂੰ ਛੇ ਛੇ ਸੱਤ ਸੱਤ ਤਰ੍ਹਾਂ ਦੀ ਰੱਖਣੀ ਪੈਂਦੀ ਆ ਕਿ ਵੇਖੋ ਗਾਹਕ ਖੁਸ਼ ਹੋਊਗਾ ਤੇ ਆਪਣੇ ਕੋਲ ਆਊਗਾ।
ਕਾਰੋਬਾਰ ਹੋਊਗਾ।
ਗਾਹਕ ਨੂੰ ਖੁਸ਼ ਕਰਨ ਲਈ ਆਪਾਂ ਆਪਣਾ ਪੂਰਾ ਜ਼ੋਰ ਲਾਉਂਦੇ ਆ।
ਵਰਿੰਦਰ ਬਾਈ, ਬਹੁਤ ਚੰਗਾ ਲੱਗਿਆ, ਧੰਨਵਾਦ ਤੁਹਾਡਾ। ਤੇ ਇੱਕ ਪੋਜ਼ਿਟਿਵ ਐਂਡ ਦੇ ਉੱਤੇ ਅਸੀਂ ਅੱਜ ਦਾ ਜਿਹੜਾ ਕੀ ਕਹਿੰਦੀ ਜਨਤਾ ਛੱਡ ਰਹੇ ਹਾਂ। ਅਕਸਰ ਅਸੀਂ ਲੋਕਾਂ ਨਾਲ ਗੱਲ ਕਰਦੇ ਹਾਂ, ਲੋਕ ਆਪਣੇ ਹਲਕੇ ਦੀ ਸਮੱਸਿਆ ਦੱਸਦੇ ਨੇ, ਬੇਰੁਜ਼ਗਾਰੀ ਦਾ ਵਾਰ-ਵਾਰ ਜ਼ਿਕਰ ਹੁੰਦਾ ਹੈ ਤੇ ਭਾਜੀ ਇੱਕ ਚੰਗੀ ਉਦਾਹਰਨ ਨੇ ਜਿਨ੍ਹਾਂ ਨੇ ਆਪਣਾ ਕੰਮ ਸ਼ੁਰੂ ਕੀਤਾ ਹੈ, ਮਾਝੇ ਦੇ ਇਲਾਕੇ ਤੋਂ ਆ ਕੇ ਫਿਰੋਜ਼ਪੁਰ 'ਚ ਵਸੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਕੰਮ ਅਸੀਂ ਸ਼ੁਰੂ ਕੀਤਾ, ਲੋਕਾਂ ਨੇ ਚੰਗਾ ਹੁੰਗਾਰਾ ਦਿੱਤਾ ਤੇ ਇਹ ਅਜਿਹੇ ਨੌਜਵਾਨਾਂ ਦੇ ਲਈ ਇੱਕ ਚੰਗੀ ਉਦਾਹਰਨ ਨੇ ਜਿਹੜੇ ਵਿਦੇਸ਼ ਜਾਣ ਬਾਰੇ ਸੋਚ ਰਹੇ ਨੇ ਜਾਂ ਇਸ ਗੱਲ ਨੂੰ ਲੈ ਕੇ ਨਿਰਾਸ਼ ਨੇ ਕਿ ਅਸੀਂ ਕੀ ਕਰੀਏ। ਉਹ ਕਹਿੰਦੇ ਕਿ ਆਪਣੇ ਇਲਾਕੇ 'ਚ ਸਰਚ ਕਰੋ, ਲੱਭੋ ਕਿ ਤੁਹਾਡੇ ਇਲਾਕੇ 'ਚ ਕਿਹੜਾ ਚੰਗਾ ਕੰਮ ਤੁਸੀਂ ਸ਼ੁਰੂ ਕਰ ਸਕਦੇ ਹੋ, ਆਪਣਾ ਰੁਜ਼ਗਾਰ ਖੁਦ ਜਿਹੜਾ ਪੈਦਾ ਕਰੋ।
ਦੇਖੋ, ਫੋਰਨ ਦੀਆਂ ਕਈ ਕੰਪਨੀਆਂ ਨੇ ਭਾਜੀ, ਜਿਹੜੀਆਂ ਉਹ ਆ ਕੇ ਆਪਣੇ ਇੰਡੀਆ 'ਚ, Punjab 'ਚ ਪੈਸੇ ਇਨਵੈਸਟ ਕਰਦੀਆਂ ਪਈਆਂ, ਆਪਦੇ ਕੰਮ ਚਲਾਉਂਦੇ ਪਏ ਆ। ਕੋਈ ਕੈਫੇਟੇਰੀਆ ਖੋਲ੍ਹਦੇ ਆ, ਕੋਈ ਫੂਡ ਦੇ ਪ੍ਰੋਡਕਟ ਆਪਦੇ ਖਾਣ ਪੀਣ ਨੂੰ। ਵੇਖੋ, ਉਹ ਬਾਹਰ ਬੈਠੇ ਸੋਚੀ ਜਾਂਦੇ ਆ ਕਿ ਇਹਨਾਂ ਦੀ Punjab 'ਚ, ਇੰਡੀ ਇੰਡੀਆ 'ਚ ਬੜਾ ਪੈਸਾ ਆ, ਕਿ ਇਹਨਾਂ ਤੋਂ ਕਿਵੇਂ ਕਢਾਉਣਾ ਆ ਆ ਕਿਉਂਕਿ ਉਹਨਾਂ ਨੂੰ ਪਤਾ ਪੰਜਾਬੀ ਖਾਣ ਪੀਣ ਦੇ ਸ਼ੌਕੀਨ ਆ, ਠੀਕ ਆ।
ਕਿਹੜੀ ਮਾਰਕੀਟ?
ਉਹ ਆਪਣੇ ਅੱਗੇ ਖਾਣ ਪੀਣ ਵਾਲੀਆਂ ਆਈਟਮਾਂ ਲਿਆ ਕੇ ਉਹ ਆਪਣੇ ਤੋਂ ਪੈਸੇ ਕਮਾਉਂਦੇ ਪਏ ਆ ਤੇ ਕਰੋੜਾਂ ਅਰਬਾਂ ਰੁਪਈਆ ਟਰਨ ਓਵਰ ਕੱਢਣ ਦੇ ਆ। ਜੇ ਉਹ ਬਾਹਰ ਬੈਠੇ ਸੋਚਣ ਦੇ ਆ, ਆਪਣੇ ਇੱਥੇ ਕੰਮ ਚਲਾਈ ਜਾਂਦੇ, ਤੇ ਆਪਾਂ ਇੱਥੇ ਬੈਠੇ ਕਿਉਂ ਨਾ ਇਹ ਕੰਮ ਕਰੀਏ?
ਉਹੀ ਉਹੀ ਫੈਸਿਲਿਟੀ ਸਾਡੇ ਨੌਜਵਾਨ ਕਿਉਂ ਨਹੀਂ ਦੇ ਸਕਦੇ?
ਹਾਂ, ਬਸ ਮੇਨ ਗੱਲ ਇਹ ਆ ਕਿ ਭਾਜੀ ਧਿਆਨ ਦੇਣ ਆਪਣੇ ਨੌਜਵਾਨ, ਜਿਹੜਾ ਇਹ ਬਾਹਰ ਵਾਲਾ ਕੀੜਾ ਇਹ ਕੱਢ ਕੇ ਪ੍ਰੋਪਰ ਦਿਲ ਨਾਲ, ਦਿਮਾਗ ਨਾਲ ਆਪਾਂ ਸੋਚ ਕੇ ਕੰਮ ਕਰੀਏ ਨਾ, ਫੇਰ ਸਵਾਦ ਆਉਂਦਾ ਕੰਮ ਕਰਨ ਦਾ ਵੀ, ਕਿ ਕੰਮ ਤੇ ਕਰਨਾ ਹੀ ਕਰਨਾ ਹੈ। ਤੇ ਉਹ ਰੋ ਕੇ ਕਰਨ ਦੀ ਬਜਾਏ ਆਪਾਂ ਖੁਸ਼ ਹੋ ਕੇ ਦਿਲੋਂ ਕਰੀਏ ਤੇ ਉਹ ਬਹੁਤ ਵਧੀਆ।
ਵਿਦੇ- ਲੱਖਾਂ ਰੁਪਏ ਲਾ ਕੇ ਵਿਦੇਸ਼ ਜਾ ਕੇ ਦੂਜਿਆਂ ਲਈ ਕੰਮ ਕਰਨ ਨਾਲੋਂ ਚੰਗਾ ਕਿ ਆਪਦੀ ਆਪਦਾ ਕਾਰੋਬਾਰ ਸ਼ੁਰੂ ਕਰੋ ਇੱਥੇ Punjab 'ਚ ਰਹਿ ਕੇ, ਨਾਲੇ ਘਰ ਦੇ ਨੇੜੇ।
ਹਾਂਜੀ, ਬਿਲਕੁਲ ਸਹੀ ਗੱਲ ਆ। ਬਾਹਰ ਵਾਲੀਆਂ ਜਿਹੜੀਆਂ ਕੰਪਨੀਆਂ ਨਾ ਭਾਜੀ, ਸਾਡੇ ਮਾਲ ਰੋਡ ਤੇ ਚੱਲ ਜਾਓ, ਲੱਖ ਲੱਖ ਰੁਪਈਆ, ਡੇਢ ਡੇਢ ਲੱਖ ਰੁਪਈਆ ਰੈਂਟ ਆ ਦੁਕਾਨਾਂ ਦਾ।
ਹੂੰ
ਸ਼ੋਅਰੂਮਾਂ ਦੇ ਤੇ ਉਦੋਂ ਵੀ ਜ਼ਿਆਦਾ ਆ, ਜਿਹੜੇ ਮੋਲ ਆ ਉਹ ਉਦੋਂ ਵੀ ਚਾਰ ਪੰਜ ਗੁਣਾ ਜ਼ਿਆਦਾ। ਉਹ ਇੰਨਾ ਕੁਝ ਕੱਢ ਕੇ ਵੀ ਲੱਖਾਂ ਕਰੋੜਾਂ 'ਚ ਟਰਨ ਓਵਰ ਆਪਦਾ ਪ੍ਰੋਫਿਟ ਕੱਢੀ ਜਾਂਦੇ ਆ। ਤੇ ਆਪਣੇ ਤੇ ਇੱਧਰ ਮੇਰੇ ਹਿਸਾਬ ਨਾਲ ਜੇ ਤੁਸੀਂ ਸੌ ਗਿਣਦੇ ਜੋ, ਸੌ ਵਿੱਚੋਂ ਮੇਰੇ ਹਿਸਾਬ ਨਾਲ ਪੰਜਾਹ ਬੰਦਿਆਂ ਕੋਲ ਆਪਦੀ ਪ੍ਰਾਪਰਟੀ ਆ। ਬਸ ਉਹਨਾਂ ਨੂੰ ਇਹ ਨਹੀਂ ਪਤਾ ਕਿ ਆਪਾਂ ਆਪਣੀ ਪ੍ਰਾਪਰਟੀ ਨੂੰ ਯੂਜ਼ ਕਿਸ ਤਰ੍ਹਾਂ ਕਰਨਾ ਹੈ, ਕਿ ਹਰੇਕ ਤਰੀਕਾ ਹੁੰਦਾ, ਬਸ ਥੋੜਾ ਸੋਚਣਾ ਪੈਂਦਾ ਹੈ।
ਹਾਂ ਵੀ ਆਪਣੀ ਚੀਜ਼ ਦਾ ਇਸਤੇਮਾਲ ਸੋਚਣਾ ਪੈਂਦਾ। ਚਲੋ ਗੁਰਿੰਦਰ ਭਾਈ, ਬਹੁਤ ਬਹੁਤ ਧੰਨਵਾਦ, ਤੁਹਾਡਾ ਸਮਾਂ ਸਾਡੇ ਕੋਲ ਘੱਟ ਹੈ ਤੇ ਅੱਜ ਦੀ ਕੀ ਕਹਿੰਦੀ ਜਨਤਾ ਦੇ ਵਿੱਚ ਫਿਲਹਾਲ ਹੀ ਇੰਨਾ ਹੀ ਤੇ ਅ, ਸਾਨੂੰ ਉਮੀਦ ਹੈ ਕਿ ਤੁਹਾਨੂੰ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੋਸ਼ਿਸ਼ ਅਸੀਂ ਇਹ ਕੀਤੀ ਹੈ ਕਿ ਅਖੀਰ ਦੇ ਵਿੱਚ ਕੋਈ ਅਜਿਹੀ ਸ਼ਖਸ, ਕੋਈ ਅਜਿਹਾ ਨੌਜਵਾਨ ਲੱਭੇ ਜੋ ਥੋੜਾ ਪੋਜ਼ਿਟਿਵ ਸੁਨੇਹਾ ਲੋਕਾਂ ਤੱਕ ਦੇਵੇ। ਫਿਰੋਜ਼ਪੁਰ ਦੇ ਵਿੱਚ ਸਮੱਸਿਆਵਾਂ ਬਹੁਤ ਨੇ, ਜਨਤਾ ਉਹਨਾਂ ਸਮੱਸਿਆਵਾਂ ਨੂੰ ਦੇਖ ਕੇ ਹੀ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰੇਗੀ। ਅੱਜ ਦੇ ਕੀ ਕਹਿੰਦੀ ਜਨਤਾ ਦੇ ਵਿੱਚ ਫਿਲਹਾਲ ਹੀ ਇੰਨਾ ਹੀ, ਇਜਾਜ਼ਤ ਦਿਓ, ਧੰਨਵਾਦ।